ਪੰਜਾਬ ਦੇ ਨਾਲ ਚੰਡੀਗੜ੍ਹ ਨੇ ਬਹੁਤ ਵੱਡਾ ਇੱਕ ਧੱਕਾ ਕੀਤਾ ਹੋਇਆ ਹੈ। 2300 ਏਕੜ ਜ਼ਮੀਨ ਹੈ ਜਿਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਨਜਾਇਜ਼ ਕਬਜ਼ਾ ਕਰਕੇ ਨਜਾਇਜ਼ ਹੀ ਉੱਥੇ ਫੋਰੈਸਟ ਐਕਟ ਔਰ ਵਾਈਲਡ ਲਾਈਫ ਐਕਟ ਲਗਾ ਦਿੱਤਾ ਹੈ। ਇਹ ਤਾਂ ਸਾਡੀ ਹੋਈ ਜ਼ਮੀਨ ਹੈ ਪੰਜਾਬ ਦੀ, ਜਿਹੜੀ ਚੰਡੀਗੜ੍ਹ ਨੂੰ ਛੱਡਣੀ ਪੈਣੀ ਹੈ।
ਕਬਜ਼ੇ ਤਾਂ ਆਪਾਂ ਨੂੰ ਪਤਾ ਨਾ ਵੈਸੇ ਵੀ ਸੌਖਾ ਤਾਂ ਚੰਡੀਗੜ੍ਹ ਛੱਡੂਗਾ ਨਹੀਂ ਇਸ ਗੱਲ ਨੂੰ।
ਚੰਡੀਗੜ੍ਹ ਨੂੰ ਤਾਂ ਕਬਜ਼ਾ ਛੱਡਣਾ ਹੀ ਪੈਣਾ, ਕਿਉਂਕਿ ਹੈ ਕੀ ਹੈ ਕਿ ਹੁਣ ਚੰਡੀਗੜ੍ਹ ਦੇ ਅਫਸਰ ਵੀ ਸਾਡੇ ਇਨ ਟੱਚ ਨੇ, ਪੰਜਾਬ ਦੇ ਵੀ ਇਨ ਟੱਚ ਨੇ। ਉਹ ਸਾਰੇ ਕਹਿੰਦੇ ਸਾਨੂੰ ਕਦੀ ਗੱਲ ਧਿਆਨ ਹੀ ਨਹੀਂ ਆਈ। ਨਿਆਗਾਉਂ ਮਿਊਨਿਸਪੈਲਿਟੀ ਦੇ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਸ਼ੁਰੂ ਹੋ ਗਿਆ, ਉਹਦੀ ਪਾਈਪਾਂ ਪੈਣੀਆਂ, ਪਾਈਪ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਨਿਕਲਣ ਨਹੀਂ ਦੇਣਾ, ਜੰਗਲ ਤੋਂ ਜਾਣ ਨਹੀਂ ਦੇਣਾ ਕਿ ਉੱਥੇ ਫੋਰੈਸਟ ਐਕਟ ਲਗਾਤਾ। ਠੀਕ ਹੈ, ਹੁਣ ਜਿਹੜੀ ਚੰਡੀਗੜ੍ਹ ਦੀ ਸੜਕ ਹੈ ਉਹ 'ਚ ਪਾਣੀ ਹੈ, ਉਹ ਕਹਿੰਦੇ ਤੁਹਾਨੂੰ ਪਾਣ ਨਹੀਂ ਦੇਣੀ ਹੈ, ਬਿਜਲੀ ਦੇ ਖੰਭੇ ਲਗਾਉਣ ਨਹੀਂ ਦੇਣੇ। ਠੀਕ ਹੈ, ਇਹ ਬਹੁਤ ਵੱਡੀ ਇਸ਼ੂ ਬਣ ਚੁੱਕਿਆ ਹੈ। ਹੁਣ ਇਹ ਜਿਹੜੀ ਚੀਜ਼ ਹੈ ਚੰਡੀਗੜ੍ਹ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਹੀ ਲੈ ਸਕਦੀ ਹੈ। ਠੀਕ ਹੈ, ਇਹ ਸਰਕਾਰ ਵਰਸਿਸ ਸਰਕਾਰ ਹੈ।
ਕੋਈ ਤੁਸੀਂ ਲੀਗਲੀ ਗਵਰਨਰ ਸਾਹਿਬ ਨੂੰ ਲੈਟਰ ਲਿਖਿਆ ਜਾਂ ਕੇਂਦਰ ਸਰਕਾਰ ਨੂੰ ਲਿਖਿਆ ਜਾਂ ਕਿਸੇ ਅਫਸਰ ਨੂੰ ਲਿਖਿਆ, ਐਡਵਾਈਜ਼ਰ ਨੂੰ, ਕਿੰਨੇ ਇੱਥੇ ਅਧਿਕਾਰੀ ਹੁੰਦੇ ਨੇ?
ਔਰ ਈਕੋ ਸੈਂਸਿਟਿਵ ਜ਼ੋਨ ਕਿਹਦਾ? ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ। ਮੈਂ ਕਿਹਾ ਸੁਖਨਾ ਵਾਈਲਡ ਲਾਈਫ ਸੈਂਚੁਰੀ ਕਿਵੇਂ ਬਣੀ ਹੈ? ਸੁਖਨਾ ਵਾਈਲਡ ਲਾਈਫ ਸੈਂਚੁਰੀ ਬਣੀ ਹੈ ਇੰਡੀਅਨ ਫੋਰੈਸਟ ਦੇ ਉੱਪਰ। ਮੈਂ ਇੰਡੀਅਨ ਫੋਰੈਸਟ ਐਕਟ ਤੇ ਆ ਗਿਆ। ਕਰਦੇ ਕਰਦੇ ਮੈਨੂੰ ਧਿਆਨ ਚ ਆਇਆ ਕਿ ਭਾਈ ਸਾਹਿਬ ਇਹ ਜ਼ਮੀਨ ਪੰਜਾਬ ਦੀ ਹੈ ਤੇ ਇਹਦੇ ਉੱਪਰ ਕਾਨੂੰਨ ਚੰਡੀਗੜ੍ਹ ਲਗਾਈ ਜਾਂਦਾ। ਇਹਦਾ ਮਤਲਬ ਇਹ ਹੈ ਕਿ ਇੰਡੀਅਨ ਫੋਰੈਸਟ ਐਕਟ ਵੀ ਗਲਤ ਹੈ ਔਰ ਵਾਈਲਡ ਲਾਈਫ ਸੈਂਚੁਰੀ ਵੀ ਗਲਤ ਹੈ। ਤੇ ਫਿਰ ਈਕੋ ਸੈਂਸਿਟਿਵ ਜ਼ੋਨ ਜੇ ਪੰਜਾਬ ਸਰਕਾਰ ਲਗਾਉਂਦੀ ਹੈ ਤੇ ਚੰਡੀਗੜ੍ਹ ਦੀ ਇਲੀਗਲ ਆਕੂਪੇਸ਼ਨ ਜਿਹੜਾ ਹੈਗਾ, ਜਿਹੜੀ ਉਹਨੇ ਖੋਹੀ ਹੋਈ ਜ਼ਮੀਨ ਪੰਜਾਬ ਤੋਂ, ਉਹਦੇ ਉੱਪਰ ਮੋਹਰ ਲਗਾ ਦਿੰਦੇ ਵੀ ਉਹਨਾਂ ਦੇ ਕਾਨੂੰਨ ਨੂੰ ਤੁਸੀਂ ਮੋਹਰ ਲਗਾਤੀ। ਸੀਐਮ ਪੰਜਾਬ ਮਤਲਬ ਪੰਜਾਬ ਸਰਕਾਰ ਨੇ ਹੀ ਕਹਿਣਾ ਪੈਣਾ ਵੀ ਚੰਡੀਗੜ੍ਹ ਸਾਡੀ ਜ਼ਮੀਨ ਤੋਂ ਬਾਹਰ ਹੋ ਜਾਓ, ਉਹਨਾਂ ਨੂੰ ਇਹ ਗੱਲ ਇਨੀਸ਼ੀਏਟ ਕਰਨੀ ਪੈਣੀ ਹੈ।
ਬਿਲਕੁਲ ਕਹਿਣਾ ਪੈਣਾ। ਸੰਘਰਸ਼ ਦੀ ਰਾਜਨੀਤੀ ਜਾਂ ਗਰਾਊਂਡ ਦੀ, ਇੱਕ ਤਾਂ ਹੋ ਗਿਆ ਨਾ ਪਾਰਲੀਮੈਂਟਰੀ ਪੋਲਿਟਿਕਸ, ਪ੍ਰੈਸ ਕਾਨਫਰੰਸ ਕਰ ਲਈ, ਇੱਕ ਹੋ ਗਿਆ ਕਿ ਨਹੀਂ ਫਿਰ ਅਸੀਂ ਜੇ ਸਾਨੂੰ ਨਹੀਂ ਦਿੰਦੇ ਸਾਡੇ ਕੋਲ ਵੇ ਸੰਘਰਸ਼ ਦੇ ਵੀ ਹੈਗੇ ਨੇ, ਉਹ ਵੀ ਤਿਆਰੀ ਹੈ।
ਇੱਕ ਰਾਹ ਹੈ ਸੰਘਰਸ਼ ਦਾ ਜਿਹੜਾ ਅਸੀਂ ਕਰਾਂਗੇ। ਅਸੀਂ ਇਹ ਜ਼ਮੀਨ ਕਾਂਸਲ ਦੀ ਜ਼ਮੀਨ ਵਾਸਤੇ ਮੋਰਚਾ ਲਾਵਾਂਗੇ, ਆਪਣੀ ਜ਼ਮੀਨ ਵਾਪਸ ਲਵਾਂਗੇ। ਔਰ ਇਸ ਮੋਰਚੇ 'ਚ ਅਸੀਂ ਇਕੱਲਾ BJP ਨਹੀਂ ਹੈ, ਅਸੀਂ ਬਾਕੀਆਂ ਨੂੰ ਵੀ ਚੱਕਾਵਾਂਗੇ, ਆ ਜਾਓ।
ਤੁਹਾਡੀ ਪਾਰਟੀ ਤੇ ਕਿਉਂਕਿ ਅਕਾਲੀ ਦਲ ਇੱਕ ਪਾਸੇ ਹੁੰਦਾ ਸੀ, BJP ਦੇ ਪੰਜਾਬ ਨੂੰ ਲੈ ਕੇ ਹੋਰ ਸਟੈਂਡ ਰਹੇ ਨੇਗੇ। ਇੱਕ ਦੌਰ ਆ ਪੂਰਾ ਜਿਹਦੇ 'ਚ ਤੁਹਾਡੀ ਲਾਈਨ ਹੋ ਰਹੀ ਆ, ਉਹਨਾਂ ਦੀ ਲਾਈਨ ਹੋ ਰਹੀ ਆ। ਚੰਡੀਗੜ੍ਹ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਪਹਿਲਾ ਮਸਲਾ ਮੈਂ ਦੇਖ ਰਿਹਾ ਕਿ ਜਿਹਦੇ 'ਚ ਤੁਸੀਂ ਇਸ ਤਰ੍ਹਾਂ ਦਾ ਕਿ ਪੰਜਾਬ ਦਾ ਹੱਕ ਬਣਦਾ ਚੰਡੀਗੜ੍ਹ ਜਾਂ ਪੰਜਾਬ ਦੇ ਨਾਲ ਚੰਡੀਗੜ੍ਹ ਧੱਕਾ ਕਰ ਰਿਹਾ। ਲੋਕ ਸਭਾ ਵੇਲੇ ਤੁਸੀਂ ਬਹੁਤ ਵਧੀਆ ਪਰਫਾਰਮ ਕੀਤਾ, ਚਾਹੇ ਸੀਟ ਤੁਹਾਨੂੰ ਨਹੀਂ ਆਈ ਕੋਈ, ਵੋਟ ਸ਼ੇਅਰ ਤੁਹਾਡਾ ਬਹੁਤ ਵਧੀਆ ਸੀਗਾ, ਪਰ ਹੁਣ ਤੁਹਾਨੂੰ ਝਟਕਾ ਲੱਗਿਆ ਗਿਆ ਕਿ ਐਂ ਵੀ ਸਮਝੀਏ ਅਸੀਂ ਇਹਨੂੰ ਕਿ BJP ਕੁਝ ਬਦਲੇਗੀ, ਪੰਜਾਬ ਨੂੰ ਲੈ ਕੇ ਆਪਣੀ ਸਟ੍ਰੈਟਜੀ ਬਦਲਣ ਜਾ ਰਹੀ ਹੈ, ਰੀਥਿੰਕ ਕਰ ਰਹੀ ਹੈ ਕੁਝ?
ਮੈਂ 2001 ਤੋਂ ਪੰਜਾਬ BJP 'ਚ ਐਕਟਿਵ ਹਾਂ। ਹਮੇਸ਼ਾ ਅਸੀਂ ਕਿਹਾ ਵੀ ਚੰਡੀਗੜ੍ਹ ਜਿਹੜਾ ਪੰਜਾਬ ਦਾ, ਔਰ ਖਾਮ ਖਾਂ ਦਾ ਸਾਡੇ ਗਲੇ ਪਾਉਂਦੇ ਸੀ ਤੁਸੀਂ ਐਂਟੀ ਪੰਜਾਬ।
ਪੰਜਾਬ ਨੂੰ ਮਿਲਣਾ ਚਾਹੀਦਾ।
ਅੱਜ ਤੇ ਨਾਲ ਹਮੇਸ਼ਾ ਇੱਕ ਬਿਆਨ ਦੱਸੋ BJP ਪੰਜਾਬ ਦਾ ਜਿਹਨੇ ਕਿਹਾ ਚੰਡੀਗੜ੍ਹ ਨਹੀਂ ਹੋਣਾ ਚਾਹੀਦਾ।
ਜਾਖੜ ਸਾਹਿਬ ਨੇ ਇੱਕ ਲੈਟਰ ਲਿਖਿਆ, ਰੀਥਿੰਕ ਕਰਨ ਨੂੰ ਕਿਹਾ BJP ਨੂੰ ਕਿ ਪੰਜਾਬ ਬਾਰੇ ਰੀਥਿੰਕ ਕਰੀਏ ਆਪਾਂ। ਮੈਂ ਉਹਦੇ ਚੋਂ ਲਾਈਟ ਚੋਂ ਵੀ ਪੁੱਛ ਰਿਹਾ ਗਾ ਉਸ ਕਨਵਰਸੇਸ਼ਨ ਦੀ ਚੋਂ ਕਿ ਪੰਜਾਬ ਬਾਰੇ BJP ਕੋਈ ਆਪਣੀ ਰਾਜਨੀਤੀ ਤੇ ਰਣਨੀਤੀ ਬਦਲਣ ਜਾ ਰਹੀ ਹੈ?
1827 ਵਾਲੇ ਐਕਟ ਦੇ ਹਿਸਾਬ ਨਾਲ ਤੁਸੀਂ ਜ਼ਮੀਨ ਲਈ ਸੋਇਲ ਕੰਜ਼ਰਵੇਸ਼ਨ ਵਾਸਤੇ ਤੇ ਫੋਰੈਸਟ ਡਿਕਲੇਅਰ ਹੀ ਨਹੀਂ ਕਰ ਸਕਦੇ। ਮਤਲਬ ਚੰਡੀਗੜ੍ਹ ਨੇ ਮਤਲਬ 6-7 ਐਕਟ ਦੀ ਵਾਇਲੇਸ਼ਨ ਕਰਤੀ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਇੱਕ ਸਿਆਸੀ ਨਾਰਾ ਹੁੰਦਾ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਚੰਡੀਗੜ੍ਹ ਨੂੰ ਲੈ ਕੇ ਬਹੁਤ ਰਾਜਨੀਤੀ ਹੁੰਦੀ ਰਹੀ ਹੈ, ਰਜੀਵ ਲੌਂਗੋਵਾਲ ਸਮਝੌਤੇ ਤੋਂ ਲੈ ਕੇ 60-40 ਦੀ ਰੇਸ਼ੋ ਤੱਕ। ਅਫਸਰਾਂ ਨੂੰ ਲੈ ਕੇ ਵੀ ਰੌਲਾ ਪੈਂਦਾ, ਹਰਿਆਣੇ ਪੰਜਾਬ ਦੇ ਅਫਸਰ ਲੱਗਦੇ ਨੇ। ਇਹ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੁੰਦਾ ਹੈ। BJP ਅੱਜ ਕੱਲ੍ਹ ਚੰਡੀਗੜ੍ਹ ਦਾ ਮਸਲਾ ਉਠਾ ਰਹੀ ਹੈ, ਯਾਨੀ ਪੰਜਾਬ ਦੇ ਪੱਖ ਤੋਂ ਚੰਡੀਗੜ੍ਹ ਅੱਗੇ ਸਵਾਲ ਰੱਖ ਰਹੀ ਹੈ। ਹਾਲਾਂਕਿ BJP ਨੂੰ ਲੈ ਕੇ ਕਾਫੀ ਸਵਾਲ ਵੀ ਇਸ ਮਸਲੇ ਤੇ ਚੰਡੀਗੜ੍ਹ ਨੂੰ ਲੈ ਕੇ ਉੱਠਦੇ ਰਹੇ ਆ, ਪਰ ਵਿਨੀਤ ਜੋਸ਼ੀ ਜਿਹੜੇ ਬਹੁਤ ਲੰਮੇ ਸਮੇਂ ਤੋਂ BJP ਨਾਲ ਔਰ ਲੰਮੇ ਸਮੇਂ ਤੋਂ RSS ਨਾਲ, ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਜੁੜੇ ਰਹੇ ਨੇ, ਉਹ ਇਹ ਸਵਾਲ ਉਠਾ ਰਹੇ ਨੇ ਕਿ ਚੰਡੀਗੜ੍ਹ ਪੰਜਾਬ ਦਾ ਹੱਕ ਮਾਰ ਰਿਹਾ ਗਾ। ਤਾਂ BJP ਇਹ ਸਵਾਲ ਕੀ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਘੜਨ ਲਈ ਵੀ ਉਠਾ ਰਹੀ ਹੈ? ਕਿਉਂਕਿ ਪੰਜਾਬ ਜਿਸ ਤਰ੍ਹਾਂ ਬਾਈਪੋਲ ਦੇ ਰਿਜ਼ਲਟ ਆਏ ਨੇ, ਆਉਣ ਵਾਲੇ ਸਮੇਂ 'ਚ BJP ਨੂੰ ਇਸੇ ਤਰ੍ਹਾਂ ਦੀ ਰਾਜਨੀਤੀ ਵੱਲ ਵਧਣਾ ਪਏਗਾ। ਸਵਾਗਤ ਕਰਦੇ ਹਾਂ ਵਿਨੀਤ ਜੀ ਦਾ ਤੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਵਿਨੀਤ ਜੀ ਬਹੁਤ ਬਹੁਤ ਤੁਹਾਡਾ ਪ੍ਰੋ ਪੰਜਾਬ ਤੇ।
ਧੰਨਵਾਦ ਜੀ, ਧੰਨਵਾਦ ਜੀ।
ਪਹਿਲਾਂ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ, ਫਿਰ ਸਿਆਸਤ ਤੇ ਆਉਂਦੇ ਹੈਗੇ। ਮੁੱਦਾ ਦੱਸੋ ਕੀ ਹੈਗਾ? ਤੁਸੀਂ ਬੜੀ ਪ੍ਰੈਸ ਕਾਨਫਰੰਸ ਕੀਤੀ ਔਰ ਬੜੀ ਚਰਚਾ ਹੋਈ ਉਹਦੀ, ਕਿਉਂਕਿ ਜਦੋਂ ਹੀ ਗੱਲ ਕਦੇ ਪੰਜਾਬ ਦੇ ਹੱਕ ਦੀ ਜਾਂ ਪੰਜਾਬੀਆਂ ਦੀ, ਸਾਰੇ ਪੰਜਾਬੀ ਭਰਾ ਆਪਣੇ, ਚਾਹੇ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਮੁਸਲਮਾਨ ਹੋਣ, ਬੋਧੀ, ਜੈਨੀ, ਜੋ ਵੀ ਨੇ ਪੰਜਾਬ 'ਚ, ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਅਕਸਰ ਉੱਠਦਾ ਗਾ ਕਿ ਕਿਤੇ ਨਾ ਕਿਤੇ ਜੀ ਪੰਜਾਬ ਦੇ ਨਾਲ ਗੜਬੜ ਹੋ ਜਾਂਦੀ ਹੈਗੀ। ਹੁਣ ਇਹ ਜ਼ਮੀਨ ਦਾ ਮਸਲਾ ਕੀ ਹੈ? ਚੰਡੀਗੜ੍ਹ ਨੇ ਪੰਜਾਬ ਦੀ ਕਿਹੜੀ ਜ਼ਮੀਨ ਦੱਬ ਲਈ?
ਚੰਡੀਗੜ੍ਹ ਦੇ ਅੰਦਰ ਹੈਗਾ ਹੈ Punjab and Haryana Secretariat, Punjab and Haryana Assembly. ਇਹ ਮੇਰੇ ਪੰਜਾਬੀ ਵੀਰ ਚੰਗੀ ਤਰ੍ਹਾਂ ਜਾਣਦੇ ਹੋਣੇ ਆ। ਉਹਦੇ ਪਿੱਛੇ ਇੱਕ ਪਿੰਡ ਪੈਂਦਾ ਹੈ, ਹੁਣ ਕਸਬਾ ਵੀ ਕਹਿ ਲਓ ਕਿਉਂਕਿ ਮਿਊਨਿਸਪੈਲਿਟੀ ਨਿਆਗਾਉਂ ਦਾ ਪਾਰਟ ਹੈ, ਉਹਨੂੰ ਕਹਿੰਦੇ ਆ ਕਾਂਸਲ। ਕਾਂਸਲ ਦੇ ਪਿੱਛੇ ਜਾ ਕੇ ਇੱਕ ਜ਼ਮੀਨ ਹੈ, ਲਗਭਗ 2298 ਏਕੜ, 2300 ਏਕੜ ਮੰਨ ਲਓ, 2300 ਏਕੜ ਜ਼ਮੀਨ ਹੈ, ਜਿਹਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਨਜਾਇਜ਼ ਕਬਜ਼ਾ ਕਰਕੇ ਨਜਾਇਜ਼ ਹੀ ਉੱਥੇ ਫੋਰੈਸਟ ਐਕਟ ਔਰ ਵਾਈਲਡ ਲਾਈਫ ਐਕਟ ਲਗਾ ਦਿੱਤਾ ਹੈ। ਔਰ ਇਹ ਬਹੁਤ ਹੀ ਜਿਹਨੂੰ ਕਹਿੰਦੇ ਆ ਨਾ ਪੰਜਾਬ ਦੇ ਨਾਲ ਚੰਡੀਗੜ੍ਹ ਨੇ ਬਹੁਤ ਵੱਡਾ ਇੱਕ ਧੱਕਾ ਕੀਤਾ ਹੋਇਆ। ਹੋਇਆ ਕਿਆ ਕਿ ਥੋੜ੍ਹੇ ਦਿਨ ਪਹਿਲੇ ਮੈਂ ਖਰੜ ਤੋਂ ਅਸੈਂਬਲੀ ਦੀ ਤਿਆਰੀ ਕਰ ਰਿਹਾ, ਉਮੀਦ ਕਰਦਾ ਪਾਰਟੀ ਮੈਨੂੰ ਟਿਕਟ ਦੇਗੀ, ਮੈਂ ਤਿਆਰੀ ਕਰ ਰਿਹਾ। ਅਤੇ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ ਹੈ ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ, ਉਹ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਨ ਜਾ ਰਹੀ ਪੰਜਾਬ ਸਰਕਾਰ। ਅਖਬਾਰ 'ਚ ਖਬਰ ਛਪੀ, ਸਾਨੂੰ ਪਤਾ ਲੱਗਿਆ ਕੈਬਨਿਟ ਅਪਰੂਵਲ ਲਈ ਪ੍ਰਪੋਜ਼ਲ ਆ ਗਈ ਹੈ। ਅਤੇ ਜੇ ਉਹ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਦੇ ਆ ਤੇ ਲਗਭਗ 2 ਲੱਖ ਆਬਾਦੀ ਔਰ 1.25 ਲੱਖ ਘਰ ਜਿਹੜਾ ਹੈ ਟੁੱਟ ਟੁਟਾਣ ਦੇ ਕਗਾਰ 'ਤੇ ਆ ਜਾਏਗਾ। ਕਾਫੀ ਵੱਡਾ ਦਾਇਰਾ ਬਣ ਜਾਂਦਾ, ਉਸ 'ਚ ਨਹੀਂ ਜਾਂਦਾ। ਅਤੇ ਜਦ ਮੈਂ ਉਹਦੇ ਲਈ ਅੰਦੋਲਨ ਕਰਨਾ ਸ਼ੁਰੂ ਕੀਤਾ, ਲੋਕਾਂ ਨਾਲ ਘੁੰਮਣਾ ਸ਼ੁਰੂ ਕੀਤਾ, CM ਦੇ ਘਰ ਤੱਕ ਮਾਰਚ ਵੀ ਕੀਤਾ, ਪ੍ਰੋਟੈਸਟ ਵੀ ਕੀਤਾ, ਪੁਲਿਸ ਨੇ ਰੋਕ ਲਿਆ, ਧੱਕਾ ਮੁੱਕੀ ਹੋਈ, ਕਾਫੀ ਕੁਛ ਹੋਇਆ।
ਉਹਦੇ ਵਿੱਚ ਮੈਨੂੰ ਇਹ ਗੱਲ ਧਿਆਨ ਆਉਣੀ ਸ਼ੁਰੂ ਹੋਈ। ਮੈਂ ਕਿਹਾ ਈਕੋ ਸੈਂਸਿਟਿਵ ਜ਼ੋਨ ਕਿਹਦਾ? ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ। ਮੈਂ ਕਿਹਾ ਸੁਖਨਾ ਵਾਈਲਡ ਲਾਈਫ ਸੈਂਚੁਰੀ ਕਿਵੇਂ ਬਣੀ ਹੈ? ਸੁਖਨਾ ਵਾਈਲਡ ਲਾਈਫ ਸੈਂਚੁਰੀ ਬਣੀ ਹੈ ਇੰਡੀਅਨ ਫੋਰੈਸਟ ਦੇ ਉੱਪਰ। ਮੈਂ ਇੰਡੀਅਨ ਫੋਰੈਸਟ ਐਕਟ ਤੇ ਆ ਗਿਆ। ਕਰਦੇ ਕਰਦੇ ਮੈਨੂੰ ਧਿਆਨ ਚ ਆਇਆ ਕਿ ਭਾਈ ਸਾਹਿਬ, ਇਹ ਜ਼ਮੀਨ ਪੰਜਾਬ ਦੀ ਹੈ ਤੇ ਇਹਦੇ ਉੱਪਰ ਕਾਨੂੰਨ ਚੰਡੀਗੜ੍ਹ ਲਗਾਈ ਜਾਂਦਾ। ਇਹਦਾ ਮਤਲਬ ਇਹ ਹੈ ਕਿ ਇੰਡੀਅਨ ਫੋਰੈਸਟ ਐਕਟ ਵੀ ਗਲਤ ਹੈ ਔਰ ਵਾਈਲਡ ਲਾਈਫ ਸੈਂਚੁਰੀ ਵੀ ਗਲਤ ਹੈ। ਤੇ ਫਿਰ ਈਕੋ ਸੈਂਸਿਟਿਵ ਜ਼ੋਨ ਜੇ ਪੰਜਾਬ ਸਰਕਾਰ ਲਗਾਉਂਦੀ ਹੈ ਤੇ ਚੰਡੀਗੜ੍ਹ ਦੀ ਇਲੀਗਲ ਆਕੂਪੇਸ਼ਨ ਜਿਹੜਾ ਹੈਗਾ, ਜਿਹੜੀ ਉਹਨੇ ਖੋਹੀ ਹੋਈ ਜ਼ਮੀਨ ਪੰਜਾਬ ਤੋਂ, ਉਹਦੇ ਉੱਪਰ ਮੋਹਰ ਲਗਾਉਂਦੇ ਹੋ ਵੀ ਉਹਨਾਂ ਦੇ ਕਾਨੂੰਨ ਨੂੰ ਤੁਸੀਂ ਮੋਹਰ ਲਗਾਤੀ। ਸੋ ਫਿਰ ਜਦ ਇਹ ਸਾਰੀ ਗੱਲ ਧਿਆਨ ਆਉਣ ਲੱਗੀ ਤੇ ਮੈਨੂੰ ਧਿਆਨ ਆਇਆ ਕਿ ਇਹ ਤਾਂ ਬਹੁਤ ਗੜਬੜ ਹੋ ਗਿਆ। ਹੁਣ ਇਹਦਾ ਪੂਰਾ ਇੱਕ ਪਿਛੋਕੜ ਹੈ ਜਿਹੜਾ ਮੈਂ 2-4 ਮਿੰਟ 'ਚ ਨਾ ਪਹਿਲਾਂ ਐਕਸਪਲੇਨ ਕਰਦਾ ਪੰਜਾਬੀ ਵੀਰਾਂ ਨੂੰ। ਜਦ ਸਾਡਾ ਪੰਜਾਬ ਇਕੱਠਾ ਹੁੰਦਾ ਸੀ, ਜਿਹਨੂੰ ਕਹਿੰਦੇ ਨਾ ਅਸੀਂ ਯੂਨੀਫਾਈਡ ਪੰਜਾਬ, ਸਾਂਝਾ ਪੰਜਾਬ ਕਹਿ ਲਓ, ਯੂਨੀਫਾਈਡ ਜਿਹਨੂੰ ਮਹਾ ਪੰਜਾਬ ਕੋ, ਪੰਜਾਬ ਓਰੀਜਨਲ ਪੰਜਾਬ ਜਿਹੜਾ ਹੁੰਦਾ ਸੀਗਾ, ਅਸਲੀ ਪੰਜਾਬ ਕਹਿ ਲਓ, ਮਹਾ ਪੰਜਾਬ ਕਹਿ ਲਓ, ਉਸ ਵਕਤ ਚੰਡੀਗੜ੍ਹ ਦੀ ਐਕੁਜੀਸ਼ਨ ਹੋਈ।
ਸਾਂਝਾ ਪੰਜਾਬ ਜਿਹੜਾ ਸੀ, ਮਹਾ ਪੰਜਾਬ ਕਹਿ ਲਓ,
ਇਹ 1952 ਦੇ ਅੰਦਰ ਜਿਹੜਾ ਹੈਗਾ, ਇੱਥੇ ਜਿਹੜੇ ਪਿੰਡ ਜਿਹੜੇ ਹੈ ਉਹਨਾਂ ਨੂੰ ਉਜਾੜ ਕੇ ਜਿਹੜਾ ਹੈਗਾ ਚੰਡੀਗੜ੍ਹ ਬਣਾਇਆ।
ਚੰਡੀਗੜ੍ਹ ਵਸਾਇਆ ਗਿਆ।
ਤੇ ਉਸ ਵਕਤ ਜਿਹੜੇ ਕਾਂਸਲ ਵਾਲੇ ਪਾਸੇ ਵਾਲੀ ਜ਼ਮੀਨ ਸੀਗੀ, ਇਹ ਜ਼ਮੀਨ ਤੋਂ ਬਾਰਿਸ਼ ਕਰਕੇ ਮਿੱਟੀ ਰੁੜ ਕੇ ਆਉਂਦੀ ਸੀ ਤੇ ਸੋਇਲ ਕੰਜ਼ਰਵੇਸ਼ਨ ਵਾਸਤੇ ਵੀ ਮਿੱਟੀ ਨਾ ਰੁੜੇ, ਚੰਡੀਗੜ੍ਹ ਵਾਲੇ ਪਾਸੇ ਨਾ ਆਵੇ, ਇਹਨਾਂ ਨੇ ਉਹ ਜ਼ਮੀਨ ਲਗਭਗ 2200 2300 ਏਕੜ ਜ਼ਮੀਨ ਜੋ ਹੈ ਉਹਨਾਂ ਨੇ ਪੰਜਾਬ ਸਰਕਾਰ ਨੇ ਐਕਵਾਇਰ ਕਰ ਲਈ। ਔਰ ਐਕਵਾਇਰ ਕਰਕੇ ਇਹਨਾਂ ਨੇ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਜਿਹੜੀ ਹੈ ਸਰਕਾਰ ਦੇ ਨਾਮ ਬੋਲਣ ਲੱਗ ਪਈ ਔਰ ਉਸ ਤੋਂ ਸੋਇਲ ਕੰਜ਼ਰਵੇਸ਼ਨ ਦਾ ਕੰਮ ਉੱਥੇ ਸ਼ੁਰੂ ਕਰਤਾ। ਇਹ 1952 ਚ ਹੈ। ਹੁਣ ਹੋਇਆ ਕਿਆ, 1963 ਚ ਆਂਦੇ ਆਂਦੇ ਜਿਹੜਾ ਹੈਗਾ, ਸੌਰੀ 1952 ਚੰਡੀਗੜ੍ਹ ਬਣਿਆ ਤੇ 1963 ਚ ਸੋਇਲ ਜਿਹੜੀ ਹੈਗੀ ਹੈ ਸੋਇਲ ਕੰਜ਼ਰਵੇਸ਼ਨ ਵਾਸਤੇ ਜ਼ਮੀਨ ਐਕਵਾਇਰ ਕਰ ਲਈ। 1966 1966 ਚ ਪਹੁੰਚਦੇ ਪਹੁੰਚਦੇ ਜਿਹੜਾ ਹੈਗਾ ਇਹ ਪੰਜਾਬ ਜਿਹੜਾ ਹੈ ਡਿਵਾਈਡ ਕਰਤਾ ਗਿਆ, ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਬਣਾਤਾ ਗਿਆ। ਜਦ ਚੰਡੀਗੜ੍ਹ ਬਣਾਤਾ ਗਿਆ ਤੇ ਜਿਹੜੀ ਇਹ ਜ਼ਮੀਨ ਸੀ ਜਿਸ ਸੋਇਲ ਕੰਜ਼ਰਵੇਸ਼ਨ ਦਾ ਕੰਮ ਪੰਜਾਬ ਸਰਕਾਰ ਕਰ ਰਹੀ ਸੀ, ਉਹ ਜ਼ਮੀਨ ਜਿਹੜੀ ਹੈ ਪੰਜਾਬ ਕੋਲ ਚਲੇਗੀ। ਸ਼ਾਇਦ ਉਸ ਵਕਤ ਅੰਬਾਲਾ ਜ਼ਿਲ੍ਹਾ ਹੁੰਦਾ ਸੀਗਾ, ਜਦ ਜੁਆਇੰਟ ਪੰਜਾਬ ਹੁੰਦਾ ਸੀਗਾ ਤੇ ਉਸ ਵਕਤ ਸੋਇਲ ਕੰਜ਼ਰਵੇਸ਼ਨ ਦੇ ਕੰਮ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਉਹ ਚਲੇਗੀ ਪੰਜਾਬ ਦੇ ਹਿੱਸੇ, ਚੰਡੀਗੜ੍ਹ ਅਲੱਗ ਹੋ ਗਿਆ। ਅੰਬਾਲਾ ਜ਼ਿਲ੍ਹਾ ਹੁੰਦਾ ਸੀ ਪਹਿਲੇ ਤੇ ਇਹਨੂੰ ਲੱਗਿਆ ਹੋਣਾ ਸ਼ਾਇਦ ਕਿ ਹੁਣ ਇੱਥੇ ਚੰਡੀਗੜ੍ਹ ਦਾ ਬਹੁਤ ਵੱਡਾ ਇੱਥੇ ਅਮਲਾ ਹੈਗਾ ਔਰ ਚੰਡੀਗੜ੍ਹ ਦਾ ਇੱਥੇ ਬਹੁਤ ਵੱਡਾ ਅਫਸਰੀ ਅਮਲਾ ਹੈਗਾ, ਉਹ ਸੰਭਾਲ ਲਏਗਾ। ਉਸ ਵਕਤ ਇਹ ਸਾਰਾ ਇਲਾਕਾ ਜੰਗਲ ਹੀ ਹੁੰਦਾ, ਪੇਂਡੂ ਇਲਾਕਾ ਜੰਗਲ ਕਹਿ ਲਓ ਹੁੰਦਾ ਸੀ। ਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਇੱਕ ਕੰਮ ਕਰੋ, ਤੁਸੀਂ ਇਹਦੀ ਸਾਂਭ ਸੰਭਾਲ ਕਰ ਲਓ। ਇਹ ਗੱਲ ਬਕਾਇਦਾ ਕਾਗਜ਼ 'ਚ ਲਿਖੀ ਹੋਈ ਹੈ। ਇਹ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ 1966, ਉਹਦੇ ਸ਼ਡਿਊਲ 2 'ਚ ਦੱਸਿਆ ਗਿਆ ਹੈ ਕਿਹੜੀ ਜ਼ਮੀਨ ਕਿੱਥੇ ਹੈ। ਜਿਹੜੀ ਕਾਂਸਲ ਦੀ ਜ਼ਮੀਨ ਹੈਗੀ ਹੈ ਸ਼ਡਿਊਲ 2 ਦੇ ਤਹਿਤ ਸਾਫ਼ ਦਿਖਦੀ ਹੈ ਕਿ ਉਹ ਪੰਜਾਬ ਕੋਲ ਹੈ। ਉਸ ਤੋਂ ਬਾਅਦ ਇੱਕ ਸ਼ਡਿਊਲ 13 ਹੈ ਉਹਦਾ ਰੀਆਰਗੇਨਾਈਜੇਸ਼ਨ ਐਕਟ ਦਾ, ਉਹ ਸ਼ਡਿਊਲ 13 ਇਹ ਕਹਿੰਦਾ ਹੈ ਕਿ ਵੀ ਜਿਹੜੀ ਤੁਹਾਡੀ ਇਹ ਜ਼ਮੀਨ ਹੈ, ਜਿਹੜੀ ਪੰਜਾਬ ਦੀ ਜ਼ਮੀਨ ਹੈ, ਉਹਦੀ ਰੱਖ ਰਖਾਓ ਸੋਇਲ ਕੰਜ਼ਰਵੇਸ਼ਨ ਵਾਸਤੇ ਅਸੀਂ ਜਿਹੜਾ ਹੈਗਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇ ਰਹੇ ਹਾਂ ਕਿ ਤੁਸੀਂ ਸਿਰਫ ਸੋਇਲ ਕੰਜ਼ਰਵ ਕਰਨੀ, ਹੋਰ ਕੋਈ ਕੰਮ ਨਹੀਂ ਕਰਨਾ।
ਤਾਂ ਮੈਂ ਸਵਾਲ ਵੀ ਨਾਲ ਨਾਲ ਕਰਦਾ ਰਵਾਂ, ਤਾਂ ਮੈਂ ਨਾਲ ਨਾਲ ਸਵਾਲ ਕਰਦਾ ਰਵਾਂ, ਤੁਸੀਂ ਵਿੱਚ ਜਿਹੜੀ ਗੱਲ ਰਹਿ ਗਈ ਉਹ ਵੀ ਆਈ ਜਾਵੇ, ਹਨਾ।
ਹੁਣ ਹਾਂ ਹਾਂ ਹਾਂ
ਆਪਾਂ ਪ੍ਰੈਸ ਕਾਨਫਰੰਸ ਫਾਰਮੈਟ 'ਚ ਨਾ ਰੱਖੀਏ ਇਹਨੂੰ, ਇੰਟਰਵਿਊ ਨੂੰ।
ਇਹ ਪੰਜਾਬ ਕਿੱਥੇ ਸੀਗਾ? ਪੰਜਾਬ ਨੂੰ ਨਹੀਂ ਪਤਾ ਲੱਗਿਆ? ਇੰਨੀਆਂ ਸਰਕਾਰਾਂ ਵਿਨੀਤ ਜੀ ਆਈਆਂ, ਤੁਸੀਂ ਵੀ ਸਰਕਾਰ 'ਚ ਰਹੇ, ਹਨਾ, ਚਾਹੇ ਛੋਟੇ ਭਰਾ ਬਣ ਕੇ ਰਹੇ ਅਕਾਲੀਆਂ ਦੀ ਸਰਕਾਰ 'ਚ ਦੋ ਵਾਰ, ਇੱਕ ਕੈਪਟਨ ਦੀ ਸਰਕਾਰ ਵੀ ਆਈ, ਹੁਣ ਆਪ ਦੀ ਸਰਕਾਰ ਵੀ ਹੈਗੀ, ਕਿਸੇ ਨੂੰ ਨਹੀਂ ਪਤਾ ਲੱਗਿਆ?
ਤੇ ਬਿਲਕੁਲ ਠੀਕ ਕਹਿ ਰਹੇ ਹੋ ਜੀ। ਕੁਝ ਗੱਲਾਂ ਜਿਹੜੀਆਂ ਨਾ ਬਿਊਰੋਕ੍ਰੇਸੀ ਨੇ ਦੇਖਣੀਆਂ ਹੁੰਦੀਆਂ, ਡੇ ਟੂ ਡੇ ਐਡਮਿਨਿਸਟ੍ਰੇਸ਼ਨ, ਪ੍ਰਸ਼ਾਸਨ। ਜਿਹੜੀ ਪੋਲੀਟੀਕਲ ਲੀਡਰਸ਼ਿਪ ਹੁੰਦੀ ਹੈ ਤੇ ਕੁਝ ਨਿਰਣੇ ਲੈਂਦੀ ਹੈ, ਜਿਹਨੂੰ ਕਹਿੰਦੇ ਨਾ ਵੀ ਨਈ ਚੀਜ਼ਾਂ ਡਿਸੀਜਨ ਕਰਨੇ। ਤੇ ਹੁਣ ਪੋਲੀਟੀਕਲ ਲੀਡਰਸ਼ਿਪ ਨੂੰ ਇਹ ਗੱਲ ਧਿਆਨ 'ਚ ਨਹੀਂ ਆਈ। ਇਸ ਇਲਾਕੇ ਨੂੰ ਜੋ ਰਿਪਰੈਜ਼ੈਂਟ ਵੀ ਕਰਦੇ ਰਹੇ ਵਿਧਾਇਕ ਜਾਂ ਹੋਰ ਲੋਕ, ਉਹਨਾਂ ਨੂੰ ਵੀ ਇਹ ਸਾਂਸਦਾਂ ਨੂੰ ਵੀ ਇਹ ਗੱਲ ਧਿਆਨ 'ਚ ਨਹੀਂ ਆਈ। ਠੀਕ ਹੈ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਲੇਕਿਨ ਨਹੀਂ, ਇਹ ਪੈਂਦਾ ਅਨੰਦਪੁਰ ਲੋਕ ਸਭਾ ਪੈਂਦੀ ਹੈ ਔਰ ਖਰੜ ਵਿਧਾਨ ਸਭਾ ਪੈਂਦੀ ਹੈ, ਹੈ ਨਾ।
ਇਹ ਡੇਰਾ ਬੱਸੀ 'ਚ ਪੈਂਦਾ? ਖਰੜ ਖਰੜ।
ਤੇ ਉਹਨਾਂ ਨੂੰ ਵੀ ਇਹ ਗੱਲ ਧਿਆਨ 'ਚ ਨਹੀਂ ਆਈ। ਚਲੋ ਹੋ ਸਕਦਾ ਹੈ ਕਿਉਂਕਿ ਪੋਲੀਟੀਕਲ ਇਸ਼ੂ ਜਲਦੀ ਧਿਆਨ 'ਚ, ਕੋਈ ਸਰਕਾਰੀ ਚੀਜ਼ਾਂ ਹੁੰਦੀਆਂ ਜਿਹੜੀਆਂ 1952, 1966, ਮੈਂ 1971 ਦਾ ਜੰਮ ਪਲ ਹਾਂ ਤੇ ਮੈਨੂੰ ਕਿੱਥੇ ਚੀਜ਼ਾਂ ਪਤਾ ਲੱਗਣੀਆਂ, ਠੀਕ ਹੈ ਨਾ। ਲੋਕ ਜਿਹੜੀ ਚਲਦੀ ਜਾਂਦੀ, ਲੋਕ ਉਹਨੂੰ ਕਾਨੂੰਨ ਮੰਨਦੇ ਜਾਂਦੇ ਨੇ। ਹੁਣ ਇਹਨਾਂ ਨੇ ਕੀ ਕੀਤਾ ਕਿ ਵੀ ਉਹ ਜਿਹੜੀ ਜ਼ਮੀਨ ਸੀ, ਜਿਹੜਾ ਸਾਡਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ, ਜਿਹਦੇ ਤਹਿਤ ਜ਼ਮੀਨਾਂ ਵੰਡੀਆਂ ਗਈਆਂ ਪੰਜਾਬ ਦੀਆਂ।
ਇਹਨਾਂ ਨੇ ਉੱਥੇ ਜੰਗਲ ਬਣਾ ਲਿਆ।
ਨਹੀਂ, ਉਸੇ ਐਕਟ ਦੇ ਸ਼ਡਿਊਲ 13 ਚ ਲਿਖਿਆ ਵੀ ਤੁਹਾਨੂੰ ਰੱਖ ਰਖਾਵ ਦਾ ਕੰਮ ਦੇ ਰਹੇ ਹਾਂ ਅਸੀਂ, ਰੱਖ ਰਖਾਵ ਦਾ ਕੰਮ, ਇਹਦਾ ਮਤਲਬ ਨੋ ਓਨਰਸ਼ਿਪ ਨਹੀਂ ਹੈ। ਹੁਣ 1998 ਚ ਆ ਕੇ ਇਹਨਾਂ ਨੇ ਉੱਥੇ ਇੰਡੀਅਨ ਫੋਰੈਸਟ ਐਕਟ ਲਗਾਤਾ। ਹੁਣ ਇੰਡੀਅਨ ਫੋਰੈਸਟ ਐਕਟ ਜਿਹੜਾ ਲਗਾਤਾ, ਉਦੋਂ ਜੰਗਲ ਘੋਸ਼ਿਤ ਕਰਤਾ। ਹੁਣ ਮਜ਼ੇਦਾਰ ਗੱਲ ਇਹ ਹੈ ਵੀ ਜੇ ਉਹਨੂੰ ਜੰਗਲ ਘੋਸ਼ਿਤ ਕਰਨਾ ਹੈਗਾ ਤੇ ਚੰਡੀਗੜ੍ਹ ਪ੍ਰਸ਼ਾਸਨ ਨਹੀਂ ਕਰ ਸਕਦਾ, ਕਿਉਂਕਿ ਜੇ ਜੰਗਲ ਫੋਰ ਐਗਜ਼ਾਮਪਲ ਤੁਹਾਡੀ ਜ਼ਮੀਨ ਹੈ 100 ਏਕੜ, ਤੁਸੀਂ ਉੱਪਰ ਉਹਦੇ ਉੱਪਰ ਪੇੜ ਉਗਾ ਦਿੰਦੇ ਹੋ, 20-25 ਸਾਲ ਬਾਅਦ ਜੰਗਲ ਬਣ ਜਾਂਦਾ ਹੈ, ਵਾਈਲਡ ਲਾਈਫ ਹੀ 100 ਏਕੜ 'ਚ ਹੋ ਜਾਂਦੀ ਹੈ। ਨਾ ਤਾਂ ਉਹ ਫੋਰੈਸਟ ਬਣੇਗਾ ਤੇ ਨਾ ਵਾਈਲਡ ਲਾਈਫ ਸੈਂਚੁਰੀ 'ਚ ਬਣ ਪਾਏਗੀ, ਕਿਉਂਕਿ ਫੋਰੈਸਟ ਜਿੰਨਾ ਵੀ ਦੇਸ਼ 'ਚ ਹੈਗਾ ਉਹਦੀ ਮਲਕੀਅਤ ਸਰਕਾਰ ਕੋਲ ਹੈ। ਤੇ ਇਹਦਾ ਮਤਲਬ ਜਿਹੜਾ ਇਹ ਜ਼ਮੀਨ ਹੈ ਇਹਦੀ ਮਲਕੀਅਤ ਕਿਹਦੇ ਕੋਲ ਹੈ? ਪੰਜਾਬ ਸਰਕਾਰ ਕੋਲ ਹੈ। ਫਿਰ ਚੰਡੀਗੜ੍ਹ ਸਰਕਾਰ ਤਾਂ ਉਹਦੇ ਉੱਪਰ ਨਹੀਂ ਲਗਾ ਸਕਦੀ ਨਾ ਫੋਰੈਸਟ ਐਕਟ, ਤੇ ਫੋਰੈਸਟ ਐਕਟ ਇਲੀਗਲ ਹੋ ਗਿਆ। ਜੇ ਫੋਰੈਸਟ ਐਕਟ ਇਲੀਗਲ ਲਗਾਇਆ ਤੇ ਉਸ ਤੋਂ ਬਾਅਦ ਵਾਈਲਡ ਲਾਈਫ ਸੈਂਚੁਰੀ ਵੀ ਇਲੀਗਲ ਹੋ ਗਈ। ਹੁਣ ਵਾਈਲਡ ਲਾਈਫ ਸੈਂਚੁਰੀ ਇਲੀਗਲ ਹੈ ਤੇ ਈਕੋ ਸੈਂਸਿਟਿਵ ਜ਼ੋਨ ਵੀ ਫਿਰ ਇਲੀਗਲ ਹੈ। ਤੇ ਈਕੋ ਸੈਂਸਿਟਿਵ ਜ਼ੋਨ ਜੇ ਪੰਜਾਬ ਸਰਕਾਰ ਲਗਾ ਦਿੰਦੀ ਹੈ, ਇਹਦਾ ਮਤਲਬ forest act, wild life act ਜਿਹੜਾ ਚੰਡੀਗੜ੍ਹ ਨੇ ਲਗਾਇਆ, ਜਿਹੜਾ ਕਬਜ਼ਾ ਕੀਤਾ, ਉਹਨੂੰ ਮਾਨਤਾ ਦੇ ਦਿੰਦੀ ਹੈ। ਇਹਦਾ ਹੀ ਅਸੀਂ ਜਿਹੜਾ ਹੈ ਹੁਣ ਵਿਰੋਧ ਕਰ ਰਹੇ ਹਾਂ।
ਹੂੰ ਹੂੰ ਤੁਸੀਂ ਇਹਨੂੰ ਸਿਰਫ ਇੱਕ ਤਾਂ ਬਿਆਨਾਂ ਦੀ ਰਾਜਨੀਤੀ, ਇੱਕ ਰਾਜਨੀਤਿਕ ਲੀਡਰ ਹੋ ਤੁਸੀਂ, ਤੁਹਾਡਾ ਕੰਮ ਆ ਰਾਜਨੀਤੀ ਇਸ ਮਸਲੇ ਦੇ ਉੱਤੇ ਖੜ੍ਹੀ ਕਰਨਾ, ਹਨਾ? ਰਾਜਨੀਤੀ ਕਰਨਾ ਕੋਈ ਮਾੜੀ ਗੱਲ ਨਹੀਂ ਜੇ ਸਹੀ ਮੁੱਦਿਆਂ 'ਤੇ ਹੋ ਰਹੀ ਹੋਵੇ। ਦੂਜੇ ਪਾਸੇ ਲੀਗਲ ਵੇ ਹੁੰਦਾ ਗਾ, ਹਨਾ, ਮਿਲੂਗਾ ਕਿਵੇਂ ਇਹ? ਕਿਉਂਕਿ ਜਦੋਂ ਇੰਨੇ ਚਿਰ ਦਾ ਕਬਜ਼ਾ ਗਾ, ਹਨਾ, ਕੋਰਟ ਦੇ ਅੰਦਰ ਗੱਲ ਜਾਊਗੀ ਜਾਂ ਕੀ ਇਹਦੇ 'ਚ ਫਿਰ ਇਹ 'ਚ, ਕਿਉਂਕਿ ਸੈਂਟਰ 'ਚ ਤੁਹਾਡੀ ਸਰਕਾਰ ਆ, ਪੰਜਾਬ 'ਚ ਆਮ ਆਦਮੀ ਦੀ ਸਰਕਾਰ ਹੈ, ਚੰਡੀਗੜ੍ਹ ਵੀ ਸੈਂਟਰ ਦੇ ਅੰਡਰ ਹੈ,
ਇਸ ਤਰ੍ਹਾਂ ਕਿ ਨਾ ਇੱਕ ਕਾਨੂੰਨੀ ਪਹਿਲੂ, ਇਹਨੂੰ ਕਹਿੰਦੇ ਐਡਵਰਸ ਪੋਜੈਸ਼ਨ। ਐਡਵਰਸ ਪੋਜੈਸ਼ਨ ਹੁੰਦਾ ਮਤਲਬ ਸਪੋਜ਼ ਤੁਹਾਡਾ ਮਕਾਨ ਹੈ ਤੇ 20, 25, 30 ਸਾਲ ਤੋਂ ਮੇਰੇ ਕੋਲ ਹੈ ਜਾਂ ਤੁਹਾਡੀ ਜ਼ਮੀਨ ਹੈ ਤੇ ਮੈਨੂੰ ਉਸ 'ਤੇ ਹੱਕ ਮਿਲ ਜਾਂਦਾ, ਇਹਨੂੰ ਕਹਿੰਦੇ ਹਾਂ, ਐਡਵਰਸ ਪੋਜੈਸ਼ਨ ਕਹਿੰਦੇ ਉਹਨੂੰ, ਠੀਕ ਹੈ।
ਜਿਵੇਂ ਗਿਰਦਾਵਰੀਆਂ ਨਾ ਹੋ ਜਾਂਦੀਆਂ ਨੇ।
ਹੁਣ ਉਹ ਐਡਵਰਸ ਪੋਜੈਸ਼ਨ ਪ੍ਰਾਈਵੇਟ ਇਸ਼ੂ ਇੰਡੀਵਿਜੂਅਲ ਤੇ ਲਾਗੂ ਹੁੰਦਾ ਹੈ, ਉਹ ਸਰਕਾਰੀ ਮਾਮਲੇ 'ਚ ਲਾਗੂ ਨਹੀਂ ਹੁੰਦਾ। ਤਾਂ ਇਸ ਕਰਕੇ ਇਹ ਤਾਂ ਸਾਡੀ ਹੋਈ ਜ਼ਮੀਨ ਹੈ ਪੰਜਾਬ ਦੀ, ਜਿਹੜੀ ਚੰਡੀਗੜ੍ਹ ਨੂੰ ਛੱਡਣੀ ਪੈਣੀ ਹੈ। ਚੰਡੀਗੜ੍ਹ ਨੂੰ ਕਿਉਂ ਛੱਡਣੀ ਪੈਣੀ ਹੈ, ਇਹ ਬੜੀ ਇੰਪੋਰਟੈਂਟ ਚੀਜ਼ ਹੈ। ਹੁਣ ਅਗਲਾ ਵੀ ਇੱਕ ਬੜਾ ਵੱਡਾ ਇਸ਼ੂ ਰੇਜ਼ ਹੁੰਦਾ ਇਸ 'ਚ। ਹੁਣ ਇਸ਼ੂ ਕੀ ਰੇਜ਼ ਹੁੰਦਾ ਹੈ ਕਿ ਇਹਨਾਂ ਨੇ ਨਾ ਜਿਹੜਾ ਕਾਂਸਲ ਦਾ ਪੂਰਾ ਜਿਹੜਾ ਮੈਂ ਤਾਂ ਮੈਪ ਸ਼ੇਅਰ ਕਰਦਾ, ਦਿਖਾ ਦਿਓ ਲੋਕਾਂ ਨੂੰ। ਕਾਂਸਲ ਜਿਹੜਾ ਹੈਗਾ ਇਹਨਾਂ ਦੇ ਉਹਦੇ ਆਸ-ਪਾਸ ਜਿਹੜੀ ਫੋਰੈਸਟ ਏਰੀਆ ਬਣਾਇਆ, ਵਾਈਲਡ ਲਾਈਫ ਸੈਂਚੁਰੀ ਬਣਾਇਆ। ਹੁਣ ਕਾਂਸਲ ਜਿਹੜਾ ਪੰਜਾਬ ਤੋਂ ਕੱਟ ਗਿਆ, ਹੁਣ ਜੇ ਕਾਂਸਲ ਦੇ ਲੋਕਾਂ ਨੇ, ਜਿਹੜਾ ਨਿਆਗਾਂਵ ਮਿਊਨਿਸਪੈਲਿਟੀ ਦਾ ਪਾਰਟ ਹੈ, ਮਿਊਨਿਸਪੈਲਿਟੀ ਦਫ਼ਤਰ ਜਾਣਾ ਹੈ, ਚੰਡੀਗੜ੍ਹ ਤੋਂ ਲੰਘ ਕੇ ਜਾਣਾ ਪੈਂਦਾ ਤੁਹਾਨੂੰ, ਪੰਜਾਬ 'ਚ ਰਾਹ ਹੀ ਨਹੀਂ, ਕਿਉਂਕਿ ਜਿਹੜੀ ਪੰਜਾਬ ਦਾ ਸਾਰਾ ਏਰੀਆ ਸੀ ਉੱਥੇ ਫੋਰੈਸਟ ਐਕਟ, ਵਾਈਲਡ ਲਾਈਫ ਲਗਾ ਕੇ, ਵਾਈਲਡ ਲਾਈਫ ਐਕਟ ਲਗਾ ਕੇ ਜੰਗਲਾ ਲਗਾਤਾ। ਉੱਥੇ ਕੋਈ ਬੰਦਾ ਵੜ ਹੀ ਨਹੀਂ ਸਕਦਾ ਬਿਨਾਂ ਪਰਮਿਸ਼ਨ ਦੇ। ਜਦ ਤੁਸੀਂ ਵਿੱਚ ਵੜ ਨਹੀਂ ਸਕਦੇ, ਤੁਸੀਂ ਵਿੱਚ ਨਿਕਲ ਵੀ ਨਹੀਂ ਸਕਦੇ, ਨਿਕਲ ਨਹੀਂ ਸਕਦੇ ਫਿਰ ਜਾਓਗੇ ਕਿੱਥੋਂ? ਤੇ ਇੱਕ ਡੀਲਿਮਿਟੇਸ਼ਨ ਐਕਟ ਹੈ, ਜਿੰਨੇ ਸੂਬੇ ਬਣਦੇ ਨੇ ਦੇਸ਼ ਦੇ ਅੰਦਰ ਉਹ ਡੀਲਿਮਿਟੇਸ਼ਨ ਐਕਟ 'ਚ ਬਣਦੇ ਨੇ। ਡੀਲਿਮਿਟੇਸ਼ਨ ਐਕਟ ਕੀ ਕਹਿੰਦਾ ਹੈ ਕਿ ਤੁਹਾਡੀ ਜਿਹੜੀ ਜ਼ਮੀਨ ਦੀ ਜੀਓਗ੍ਰਾਫੀਕਲ ਕੰਟੀਨਿਊਟੀ ਹੋਣੀ ਚਾਹੀਦੀ ਹੈ, ਆਈਲੈਂਡ ਨਹੀਂ ਹੋ ਸਕਦਾ। ਆਈਲੈਂਡ ਸਿਰਫ ਅੰਡਾਮਾਨ ਨਿਕੋਬਾਰ ਸੀ 'ਚ ਅਲਾਊਡ ਹੈ। ਇਹ ਡੀਲਿਮਿਟੇਸ਼ਨ ਐਕਟ 'ਚ ਪੰਜਾਬ ਦੀ ਜਿਹੜੀ ਬਾਉਂਡਰੀ ਕੰਟੀਨਿਊਟੀ ਹੋਣੀ ਚਾਹੀਦੀ ਹੈ। ਹੁਣ ਜੇ ਚੰਡੀਗੜ੍ਹ ਨੇ ਉੱਥੇ ਜੰਗਲ ਬਣਾਤਾ, ਉਸ ਤੋਂ ਵਾਈਲਡ ਲਾਈਫ ਸੈਂਚੁਰੀ ਬਣਾਤੀ, ਉਸ ਨੂੰ ਪੰਜਾਬ ਤੋਂ ਕੱਢਤਾ, ਤੇ ਡੀਲਿਮਿਟੇਸ਼ਨ ਐਕਟ 1962 ਦੀ ਵੀ ਵਾਇਲੇਸ਼ਨ ਹੈਗੀ ਇਸ 'ਚ। ਹੁਣ ਉਹ ਕਾਂਸਲ ਦੇ ਸੀਵਰੇਜ ਪੈਣਾ ਹੈ, ਹੁਣ ਉੱਥੇ ਨਿਆਗਾਂਵ ਮਿਊਨਿਸਪੈਲਿਟੀ ਦੇ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਸ਼ੁਰੂ ਹੋ ਗਿਆ, ਉਹਦੀ ਪਾਈਪਾਂ ਪੈਣੀਆਂ, ਪਾਈਪ ਚੰਡੀਗੜ੍ਹ ਪ੍ਰਸ਼ਾਸਨ ਕਹਿੰਦਾ ਨਿਕਲਣ ਨਹੀਂ ਦੇਣਾ, ਜੰਗਲ ਤੋਂ ਜਾਣ ਨਹੀਂ ਦੇਣਾ ਕਿ ਉੱਥੇ ਫੋਰੈਸਟ ਐਕਟ ਲਗਾਤਾ, ਠੀਕ ਹੈ। ਹੁਣ ਜਿਹੜੀ ਚੰਡੀਗੜ੍ਹ ਦੀ ਸੜਕ ਹੈ ਉਹ 'ਚ ਪਾਣੀ ਹੈ, ਉਹ ਕਹਿੰਦੇ ਤੁਹਾਨੂੰ ਪਾਣ ਨਹੀਂ ਦੇਣੀ ਹੈ, ਬਿਜਲੀ ਦੇ ਖੰਭੇ ਲਗਾਉਣ ਨਹੀਂ ਦੇਣੇ, ਠੀਕ ਹੈ। ਇਹ ਬਹੁਤ ਵੱਡੀ ਇਸ਼ੂ ਬਣ ਚੁੱਕਿਆ ਹੈ। ਹੁਣ ਇਹ ਜਿਹੜੀ ਚੀਜ਼ ਹੈ ਚੰਡੀਗੜ੍ਹ ਪ੍ਰਸ਼ਾਸਨ ਤੋਂ ਪੰਜਾਬ ਸਰਕਾਰ ਹੀ ਲੈ ਸਕਦੀ ਹੈ, ਠੀਕ ਹੈ। ਇਹ ਸਰਕਾਰ ਵਰਸਸ ਸਰਕਾਰ ਹੈ, ਠੀਕ ਹੈ, ਇਹ ਪਾਰਟੀ ਵਰਸਸ ਪਾਰਟੀ ਨਹੀਂ ਹੈ।
ਪਾਰਟੀ ਨਹੀਂ। ਕੀ ਤੁਸੀਂ ਕੋਈ ਲੈਟਰ, ਇੱਕ ਤਾਂ ਹੋ ਗਿਆ ਠੀਕ ਹੈ ਪ੍ਰੈਸ ਕਾਨਫਰੰਸ ਕੀਤੀ, ਕੋਈ ਤੁਸੀਂ ਲੀਗਲੀ ਗਵਰਨਰ ਸਾਹਿਬ ਨੂੰ ਲੈਟਰ ਲਿਖਿਆ ਜਾਂ ਕੇਂਦਰ ਸਰਕਾਰ ਨੂੰ ਲਿਖਿਆ ਜਾਂ ਕਿਸੇ ਅਫਸਰ ਨੂੰ ਲਿਖਿਆ, ਐਡਵਾਈਜ਼ਰ ਨੂੰ, ਕਿੰਨੇ ਇੱਥੇ ਅਧਿਕਾਰੀ ਹੁੰਦੇ ਨੇ?
ਆਲਰੇਡੀ ਅਸੀਂ ਜਿਹੜਾ ਹੈ ਉਹ ਵੈਸੇ ਤਾਂ ਅਸੀਂ ਰਿਪਰੈਜ਼ੈਂਟੇਸ਼ਨ ਸਾਰੇ ਨੂੰ ਭੇਜੀ।
ਮਿਲੇ ਤੁਸੀਂ ਕੋਈ ਵਫਦ ਲੈ ਕੇ?
ਨਹੀਂ, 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 ਅਸੀਂ ਜਦ ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਐਸਡੀਐਮ ਖਰੜ ਆ ਕੇ ਲੈ ਗਿਆ। ਤੇ ਹੁਣ ਜਿਹੜਾ ਸੀ, ਹਾਂ, ਹਾਂਜੀ, ਹਾਂਜੀ, ਹੁਣ ਦੂਜੇ ਕਿਹੜੇ ਵਾਲੇ ਪਾਸੇ ਤੁਸੀਂ ਇਹਦੀ ਗੱਲ,
ਨਹੀਂ, ਦੂਜੇ ਪਾਸੇ ਵੀ, ਚੰਡੀਗੜ੍ਹ ਵਾਲੇ ਪਾਸੇ ਵੀ ਤਾਂ ਆਪਾਂ ਕਰ ਸਕਦੇ ਨੇ ਕਿ ਤੁਸੀਂ ਸਾਡੀ ਇਲੀਗਲ ਲਈ ਹੋਈ ਆ।
ਅਸੀਂ ਨਾ ਹਾਲੇ ਇਸ਼ੂ ਨੂੰ ਰੇਜ਼ ਕੀਤਾ ਹੈ, ਠੀਕ ਹੈ। ਆਲਰੇਡੀ ਦੀ ਰਿਪਰੈਜ਼ੈਂਟੇਸ਼ਨਸ ਈਮੇਲ ਦੇ ਰਾਹੀਂ ਗਈਆਂ ਹੋਈਆਂ, ਸੀਐਮ ਪੰਜਾਬ ਨੂੰ ਗਈਆਂ, because CM Punjab ਮਤਲਬ ਪੰਜਾਬ ਸਰਕਾਰ ਨੇ ਹੀ ਕਹਿਣਾ ਪੈਣਾ ਵੀ ਚੰਡੀਗੜ੍ਹ ਵਾਲੇ ਸਾਡੀ ਜ਼ਮੀਨ ਤੋਂ ਬਾਹਰ ਹੋ ਜਾਓ, ਉਹਨਾਂ ਨੂੰ ਇਹ ਗੱਲ ਇਨੀਸ਼ੀਏਟ ਕਰਨੀ ਪੈਣੀ ਹੈ।
ਬਿਲਕੁਲ ਕਹਿਣਾ ਪੈਣਾ, ਬਿਲਕੁਲ।
ਤੇ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਹੈਗਾ ਸਮਾਂ ਮੰਗਾਂਗੇ ਮੁੱਖ ਮੰਤਰੀ ਸਾਹਿਬ ਤੋਂ, ਆਪ ਵੀ ਜਾ ਕੇ ਸਾਰੇ ਕਾਗਜ਼ ਪੱਤਰ ਦੇ ਕੇ ਉਹਨਾਂ ਨੂੰ ਐਕਸਪਲੇਨ ਕਰਾਂਗੇ, ਠੀਕ ਹੈ। ਜੇ ਉਹਨਾਂ ਨੇ ਨਹੀਂ ਸਮਾਂ ਦਿੱਤਾ ਤੇ ਅਸੀਂ ਪਬਲਿਕਲੀ ਡਾਕੂਮੈਂਟ ਉਹਨਾਂ ਕੋਲ ਭੇਜ ਦੇਵਾਂਗੇ। ਵੈਸੇ ਜੇ ਅਸੀਂ ਭੇਜੀਏ ਨਾ ਭੇਜੀਏ, ਹੁਣ ਸਰਕਾਰ ਦੇ ਅਫਸਰਾਂ ਦੇ ਧਿਆਨ 'ਚ ਮੁੱਦਾ ਆ ਚੁੱਕਿਆ ਹੈ ਔਰ ਹਾਂ, ਔਰ ਜਿਹੜਾ ਚੰਡੀਗੜ੍ਹ ਨੇ ਪੰਜਾਬ ਦੀ ਜ਼ਮੀਨ 'ਤੇ ਕਬਜ਼ਾ ਕੀਤਾ ਹੈ 2300 ਏਕੜ 'ਤੇ, ਹੁਣ ਕਬਜ਼ਾ ਖਾਲੀ ਕਰਾਉਣ ਦਾ ਸਮਾਂ ਆ ਗਿਆ।
ਉਹ ਤਾਂ ਪ੍ਰੈਸ 'ਚ ਬਹੁਤ ਕਵਰ ਹੋਈ ਆ।
ਔਰ ਇੱਕ ਨਾ ਇੰਡੀਅਨ ਲੈਂਡ ਐਕੁਜੀਸ਼ਨ ਐਕਟ ਹੈ, ਉਹਦੀ ਵੀ ਬੜੀ ਮਤਲਬ ਧਾਰਾ ਹੈ। ਜਦ ਇਹ 1952 ਦੇ ਕਰੀਬ ਜਾ ਕੇ, ਉਸ ਤੋਂ ਬਾਅਦ ਜਦ ਇਹਨੂੰ ਅਕਵਾਇਰ ਕੀਤਾ ਹੋਣਾ, ਇਸ ਲੈਂਡ ਨੂੰ ਅਕਵਾਇਰ ਕਰਕੇ ਲੈਂਡ ਸੋਇਲ ਕੰਜ਼ਰਵੇਸ਼ਨ ਵਾਸਤੇ ਲਈ ਹੋਣੀ ਹੈ, ਤੇ ਇੰਡੀਅਨ ਐਕੁਜੀਸ਼ਨ ਐਕਟ ਕੀ ਕਹਿੰਦਾ ਹੈ? ਉਹ ਇਹ ਕਹਿੰਦਾ ਵੀ ਜਿਸ ਕੰਮ ਵਾਸਤੇ ਜ਼ਮੀਨ ਲਈ ਜਾਂਦੀ ਹੈ ਉਸੇ ਕੰਮ ਵਾਸਤੇ ਵਰਤਣੀ ਹੁੰਦੀ ਹੈ। ਤੇ ਉਸ ਵਕਤ 1827 ਵਾਲੇ ਐਕਟ ਦੇ ਹਿਸਾਬ ਨਾਲ ਤੁਸੀਂ ਜ਼ਮੀਨ ਲਈ ਸੋਇਲ ਕੰਜ਼ਰਵੇਸ਼ਨ ਵਾਸਤੇ ਤੇ ਫੋਰੈਸਟ ਡਿਕਲੇਅਰ ਹੀ ਨਹੀਂ ਕਰ ਸਕਦੇ। ਮਤਲਬ ਚੰਡੀਗੜ੍ਹ ਨੇ ਮਤਲਬ 6-7 ਐਕਟ ਦੀ ਵਾਇਲੇਸ਼ਨ ਕਰਤੀ, ਇੰਡੀਅਨ ਐਕੁਜੀਸ਼ਨ ਐਕਟ ਦੀ ਕਰਤੀ, ਫਿਰ ਉਹਨਾਂ ਨੇ ਡੀਲਿਮਿਟੇਸ਼ਨ ਐਕਟ ਦੀ ਕਰਤੀ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਕਰਤੀ, ਉਹਨਾਂ ਨੇ ਫੋਰੈਸਟ ਐਕਟ ਦੀ ਕਰਤੀ, ਵਾਈਲਡ ਲਾਈਫ ਸੈਂਚੁਰੀ ਐਕਟ ਦੀ ਕਰਤੀ। ਇਹ ਪੰਜ ਐਕਟਸ ਦੀ ਵਾਇਲੇਸ਼ਨ ਹੁੰਦੀ ਹੈ।
ਤੁਸੀਂ ਇਹ ਐਕਸਪਲੋਰ ਕੀਤਾ ਕਿ ਮੰਨ ਲਓ ਪੰਜਾਬ ਸਰਕਾਰ ਕਲੇਮ ਕਰ, ਇਹ ਲੀਗਲ ਲੜਾਈ ਲੜਨੀ ਪਊ, ਤੁਸੀਂ ਵੀ ਤਾਂ ਨਹੀਂ ਲੀਗਲ, ਤੁਹਾਨੂੰ ਕੀ ਲੱਗਦਾ ਹੈਗਾ?
ਲੜਾਂਗੇ।
ਜਾਂ ਤੁਹਾਨੂੰ ਲੱਗਦਾ ਐ ਸੌਖੇ ਕਬਜ਼ੇ ਦਾ ਆਪਾਂ ਨੂੰ ਪਤਾ ਨਾ ਵੈਸੇ ਵੀ ਸੌਖਾ ਤਾਂ ਚੰਡੀਗੜ੍ਹ ਛੱਡੂਗਾ ਨਹੀਂ ਇਸ ਗੱਲ ਨੂੰ।
ਜਾਂ ਤੁਹਾਨੂੰ ਲੱਗਦਾ ਹੈਗਾ ਕਿ ਹਾਂ?
ਨਹੀਂ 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 ਨਹੀਂ, ਮੈਨੂੰ ਲੱਗਦਾ ਹੈ ਕਿ ਵੀ ਚੰਡੀਗੜ੍ਹ ਨੂੰ ਤਾਂ ਕਬਜ਼ਾ ਛੱਡਣਾ ਹੀ ਪੈਣਾ, ਕਿਉਂਕਿ ਹੈ ਕੀ ਹੈ ਕਿ ਹੁਣ ਚੰਡੀਗੜ੍ਹ ਦੇ ਅਫਸਰ ਵੀ ਸਾਡੇ ਇਨ ਟੱਚ ਨੇ, ਪੰਜਾਬ ਦੇ ਵੀ ਇਨ ਟੱਚ ਨੇ। ਉਹ ਸਾਰੇ ਕਹਿੰਦੇ ਸਾਨੂੰ ਕਦੀ ਗੱਲ ਧਿਆਨ ਹੀ ਨਹੀਂ ਆਈ। ਉਹ ਕਹਿੰਦੇ ਸਾਨੂੰ ਧਿਆਨ ਹੀ ਨਹੀਂ ਆਈ। ਮੈਂ ਤੁਹਾਨੂੰ ਹੋਰ ਵੀ
ਕਿਉਂਕਿ ਸਰਕਾਰ ਤਾਂ ਘੱਟੋ ਘੱਟ ਕੋਈ ਦੂਜਾ ਤਾਂ ਇਲੀਗਲ ਕਰ ਲੇ, ਸਰਕਾਰ ਤਾਂ ਇਲੀਗਲ ਕੰਮ ਕਰ ਰਹੀ ਹੈ। ਜੇ ਸਰਕਾਰ ਹੀ ਕਰਦੀ ਹੈ, ਲੋਕ ਤਾਂ ਕਰਨਗੇ ਹੀ ਫਿਰ।
ਹੁਣ 1998 ਚ ਪੰਜਾਬ ਚੰਡੀਗੜ੍ਹ ਦੇ ਅੰਦਰ ਜਿਹੜਾ ਫੋਰੈਸਟ ਮਹਿਕਮੇ ਦਾ ਅਧਿਕਾਰੀ ਸੀਗਾ, ਜਿਹਨੇ ਇੰਡੀਅਨ ਫੋਰੈਸਟ ਐਕਟ ਦੀ ਨੋਟੀਫਿਕੇਸ਼ਨ ਕਰਤੀ, ਇਹ ਤਾਂ ਉਹ ਐਕਸਪਲੇਨ ਕਰੇਗਾ ਨਾ ਹੁਣ ਵੀ ਜਦ ਜ਼ਮੀਨ ਦੀ ਮਲਕੀਅਤ ਤੁਹਾਡੇ ਕੋਲ ਨਹੀਂ, ਤੁਸੀਂ ਕਰ ਹੀ ਨਹੀਂ ਸਕਦੇ। ਚੰਡੀਗੜ੍ਹ ਸਿਰਫ ਚੰਡੀਗੜ੍ਹ ਦੀ ਜੀਓਗ੍ਰਾਫੀਕਲ ਬਾਰਡਰ 'ਚ ਕਰ ਸਕਦਾ ਹੈ, ਪੰਜਾਬ ਦੇ ਅੰਦਰ ਨਹੀਂ ਕਰ ਸਕਦਾ। ਪੰਜਾਬ ਵਾਲੇ ਪੰਜਾਬ 'ਚ ਕਰ ਸਕਦੇ, ਚੰਡੀਗੜ੍ਹ 'ਚ ਨਹੀਂ ਕਰ ਸਕਦੇ, ਠੀਕ ਹੈ ਨਾ? ਮਲਕੀਅਤ ਹੈਗੀ ਚੰਡੀਗੜ੍ਹ ਪੰਜਾਬ ਦੀ ਤੇ ਅਨਾਉਂਸ ਕਰ ਰਿਹਾ ਚੰਡੀਗੜ੍ਹ, ਸੋ ਗੈਰ ਕਾਨੂੰਨੀ ਹੋ ਗਿਆ ਹੁਣ ਇਹ ਸਾਰਾ ਮਸਲਾ।
ਕੋਈ ਪ੍ਰੋਟੈਸਟ ਵਗੈਰਾ ਵੀ, ਕੋਈ ਸੰਘਰਸ਼ ਦੀ ਰਾਜਨੀਤੀ ਜਾਂ ਗਰਾਊਂਡ ਦੀ? ਇੱਕ ਤਾਂ ਹੋ ਗਿਆ ਨਾ ਪਾਰਲੀਮੈਂਟਰੀ ਪੋਲਿਟਿਕਸ, ਪ੍ਰੈਸ ਕਾਨਫਰੰਸ ਕਰ ਲਈ, ਇੱਕ ਹੋ ਗਿਆ ਕਿ ਨਹੀਂ ਫਿਰ ਅਸੀਂ ਜੇ ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਵੇ ਸੰਘਰਸ਼ ਦੇ ਵੀ ਹੈਗੇ ਨੇ, ਉਹ ਵੀ ਤਿਆਰੀ ਹੈ।
ਅਸੀਂ ਨਾ ਈਕੋ ਸੈਂਸਿਟਿਵ ਜ਼ੋਨ ਵਾਸਤੇ ਜਦ ਲੜਾਈ ਲੜੀ, ਅਸੀਂ ਛੋਟੇ ਛੋਟੇ ਪ੍ਰੋਗਰਾਮ ਕੀਤੇ ਨਿਆ ਗਾਉਂ ਦੇ ਅੰਦਰ, ਮਿਊਨਿਸਪੈਲਿਟੀ ਦੇ ਅੰਦਰ। ਹੁਣ ਕਾਂਸਲ, ਨਿਆ ਗਾਉਂ, ਨਾਡਾ, ਕਰੋਰਾ, ਇਹ ਸਾਰੇ ਪਿੰਡ ਉਹਦੇ ਮਿਊਨਿਸਪੈਲਿਟੀ ਦਾ ਪਾਰਟ ਨੇ। ਉਸ ਤੋਂ ਬਾਅਦ ਫਿਰ ਅਸੀਂ ਸੀਐਮ ਦੀ ਤਰਫ ਮਾਰਚ ਵੀ ਰੱਖਿਆ। ਸੀਐਮ ਦੀ ਤਰਫ ਮਾਰਚ ਸੰਡੇ ਨੂੰ ਇਸ ਲਈ ਰੱਖ ਲਿਆ ਸੀਗਾ ਕਿ ਸੋਮਵਾਰ ਨੂੰ ਸਾਨੂੰ ਸੀ ਕੈਬਨਿਟ 'ਚ ਪ੍ਰਪੋਜ਼ਲ ਨਾ ਆ ਜਾਵੇ। ਕੈਬਨਿਟ 'ਚ ਜੇ ਪ੍ਰਪੋਜ਼ਲ ਆਂਦੀ ਹੈ ਤੇ ਇਹਨੂੰ ਜੇ ਓਕੇ ਕਰ ਦਿੰਦੀ ਹੈ, ਸਾਡਾ ਹਾਂ, ਕਲੇਮ ਹੋ ਜੂ।
ਫਿਰ ਸਾਡਾ ਕਲੇਮ ਹੀ ਖੋ ਜੂ।
ਤੇ ਅਸੀਂ ਹੁਣ ਇਹ ਜੋ ਉਸ ਤੋਂ ਬਾਅਦ ਇਹ ਨਿਆ ਐਂਗਲ ਸੰਡੇ ਰਾਤੀ ਮੇਰੇ ਕੋਲ ਧਿਆਨ ਆਉਣਾ ਸ਼ੁਰੂ ਹੋ ਗਿਆ। ਸੋਮਵਾਰ, ਮੰਗਲਵਾਰ ਕਰਦੇ, ਮੰਗਲਵਾਰ ਨੂੰ ਪ੍ਰੈਸ ਕਾਨਫਰੰਸ ਕਰਕੇ ਅਸੀਂ ਇਹ ਕਹਿਤਾ। ਅਸੀਂ ਈਮੇਲਸ ਵੀ ਸ਼ੂਟ ਕਰਤੀਆਂ, ਡਾਕੂਮੈਂਟ ਵੀ ਭੇਜਤੇ ਹੈ, ਸਰਕਾਰ ਦੇ ਅਫਸਰ ਸਾਡੇ ਨਾਲ ਇਨ ਟੱਚ ਵੀ ਹੋ ਗਏ ਨੇ, privately, not officially, privately in touch ਹੋ ਗਏ ਨੇ। ਕਾਗਜ਼ ਪੱਤਰ ਸਭ ਕੁਝ ਅਸੀਂ ਉਹਨਾਂ ਨੂੰ ਸਮਝਾਤੇ ਨੇ, ਦਿਖਾਤੇ ਨੇ।
ਪੰਜਾਬ ਵਾਲਿਆਂ ਨੂੰ ਵੀ ਤੇ
ਹਾਂ, ਚੰਡੀਗੜ੍ਹ ਦੇ ਅਫਸਰਾਂ ਨੂੰ ਵੀ, ਪੰਜਾਬ ਸਾਰਿਆਂ ਨੂੰ ਔਰ ਸਾਰਿਆਂ ਨੂੰ ਇਹ ਗੱਲ ਸਮਝ ਆ ਰਹੀ ਹੈ ਕਿ ਇਹ ਹੁਣ ਜੱਬ ਹੈ, ਠੀਕ ਹੈ, ਕਿਉਂਕਿ ਚੰਡੀਗੜ੍ਹ ਨੂੰ ਲੱਗਦਾ ਕਿ ਅਸੀਂ ਆਪਣੇ ਅਫਸਰਾਂ ਦੇ ਕੰਮ ਨੂੰ ਕਿਵੇਂ ਕਹੀਏ ਗਲਤ ਹੋਇਆ, ਤੇ ਪੰਜਾਬ ਨੂੰ ਲੱਗ ਰਿਹਾ ਵੀ ਸਾਡੇ ਅਫਸਰ ਬੇਵਕੂਫ ਇੰਨੇ ਟਾਈਮ ਬਣੇ ਬੈਠੇ ਨੂੰ ਪਤਾ ਨਹੀਂ ਲੱਗਿਆ। ਹੁਣ ਸਭ ਤੋਂ ਵੱਡੀ ਅਣਗਹਿਲੀ ਕਿਹਦੀ ਹੈ? ਫੋਰੈਸਟ ਡਿਪਾਰਟਮੈਂਟ ਦੀ ਹੈ, ਵੀ ਪੰਜਾਬ ਦੀ ਜ਼ਮੀਨ ਤੇ ਫੋਰੈਸਟ ਡਿਕਲੇਅਰ ਹੋ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ। ਵਾਈਲਡ ਲਾਈਫ ਸੈਂਚੁਰੀ ਡਿਕਲੇਅਰ ਹੋ ਗਈ, ਤੁਹਾਨੂੰ ਪਤਾ ਲੱਗਿਆ। ਹੁਣ ਤੁਸੀਂ ਉਸ ਵਾਈਲਡ ਲਾਈਫ ਸੈਂਚੁਰੀ ਦੇ ਉੱਪਰ ਈਕੋ ਸੈਂਸਿਟਿਵ ਜ਼ੋਨ ਪੰਜਾਬ ਦੇ ਫੋਰੈਸਟ ਦੇ ਅਧਿਕਾਰੀ ਡਿਕਲੇਅਰ ਕਰ ਰਹੇ ਨੇ, ਕਿਉਂਕਿ ਈਕੋ ਸੈਂਸਿਟਿਵ ਜ਼ੋਨ ਪੰਜਾਬ ਦੇ ਫੋਰੈਸਟ ਮਹਿਕਮੇ ਨੇ, ਵਣਜੀਵ ਮਹਿਕਮੇ ਨੇ ਕਰਨਾ ਹੈ। ਤੇ ਉਹ ਅਫਸਰ ਨੂੰ ਪਤਾ ਨਹੀਂ ਲੱਗਿਆ ਵੀ ਜਦ ਅਸੀਂ ਇਹਦੀ ਨੋਟੀਫਿਕੇਸ਼ਨ ਹੀ ਨਹੀਂ ਕੀਤੀ, ਜਦ ਅਸੀਂ ਇਹਨੂੰ ਬਣਾਇਆ ਨਹੀਂ, ਤੇ ਅਸੀਂ ਈਕੋ ਸੈਂਸਿਟਿਵ ਜ਼ੋਨ ਕਿਵੇਂ ਬਣਾ ਦਾਂਗੇ, ਠੀਕ ਹੈ? ਸੋ ਹੁਣ ਸਾਰੇ ਅਫਸਰ ਲੱਗ ਪਏ ਹੈ ਇਸ ਕੰਮ 'ਚ ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਨਿਪਟਾਰਾ ਹੋ ਜਾਊਗਾ। ਇਸ 'ਚ ਬੜੇ ਕੋਈ ਲੰਬੀ ਚੌੜੀ ਗੱਲ ਨਹੀਂ ਹੈ। ਪੰਜਾਬ ਸਰਕਾਰ ਨੇ ਇਹ ਕਹਿਣਾ ਹੈ ਕਿ ਦੇਖੋ, ਜਾਂ ਤਾਂ ਚੰਡੀਗੜ੍ਹ ਪ੍ਰਸ਼ਾਸਨ ਸਿਰਫ ਸੋਇਲ ਕੰਜ਼ਰਵੇਸ਼ਨ ਕਰੇ, ਬਾਕੀ ਸਾਰੇ ਐਕਟ ਖਤਮ ਕਰ ਲਵੇ, ਠੀਕ ਹੈ।
ਹੁਣ ਇਹਦੀ ਪੋਲਿਟਿਕਸ ਤੇ ਆਉਂਦੇ ਹੈਗੇ।
ਜੇ ਇਹਨਾਂ ਨੇ ਨਾ ਕੀਤਾ, ਦੋ ਗੱਲਾਂ ਨੇ, ਜੇ ਨਾ ਕੀਤਾ ਇਹਦੇ ਦੋ ਸੋਲੂਸ਼ਨ ਨੇ। ਇੱਕ ਰਾਹ ਹੈ ਸੰਘਰਸ਼ ਦਾ, ਜਿਹੜਾ ਅਸੀਂ ਕਰਾਂਗੇ। ਅਸੀਂ ਇਹ ਜ਼ਮੀਨ, ਕਾਂਸਲ ਦੀ ਜ਼ਮੀਨ ਵਾਸਤੇ ਮੋਰਚਾ ਲਾਵਾਂਗੇ, ਆਪਣੀ ਜ਼ਮੀਨ ਵਾਪਸ ਲਵਾਂਗੇ। ਔਰ ਇਸ ਮੋਰਚੇ 'ਚ ਅਸੀਂ ਇਕੱਲਾ BJP ਨਹੀਂ ਹੈ, ਅਸੀਂ ਬਾਕੀਆਂ ਨੂੰ ਵੀ ਕਵਾਂਗੇ ਆ ਜਾਓ। ਜਿਵੇਂ ਅਸੀਂ ਹਾਂ, ਜਿਵੇਂ ਅਸੀਂ ਨਿਆਂਗਾਂਵ ਦੀ ਲੜਾਈ ਲੜੀ ਤੇ ਨਿਆਂਗਾਂਵ ਘਰ ਬਚਾਓ ਮੰਚ ਬਣਾ ਲਿਆ, ਠੀਕ ਹੈ।
ਪੰਜਾਬ ਦਾ ਮਸਲਾ ਹੈ ਤਾਂ।
ਮੈਂ BJP ਨਾਲ ਤੇ ਲੀਡ ਕਰ ਰਿਹਾ, ਪਰ ਉਸ 'ਚ ਬਾਕੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਵੀ, ਕਾਉਂਸਲਰ ਵੀ, ਪਾਰਸ਼ਦ ਵੀ ਸਾਰੇ ਨਾਲ ਖੜ੍ਹੇ ਨੇ, ਠੀਕ ਹੈ। ਇਸ ਤਰ੍ਹਾਂ ਹੀ ਅਸੀਂ ਕਾਂਸਲ ਜ਼ਮੀਨ ਵਾਪਸ ਕਰੋ ਜਿਹੜਾ ਨਾ ਆਪਣੀ ਇੱਕ ਸੰਘਰਸ਼ ਵਿੱਢਾਂਗੇ, ਠੀਕ ਹੈ। ਕਾਂਸਲ ਜ਼ਮੀਨ ਵਾਪਸ ਲੈਣੀ ਹੈ, ਅਸੀਂ ਉਹਦੀ ਲੜਾਈ ਲੜਾਂਗੇ। ਉਹਦੀ ਲੜਾਈ ਜਿਹੜੀ ਲੜਦੇ ਲੜਦੇ ਜਿਹੜਾ ਹੈਗਾ ਸਾਰੀ ਪਾਰਟੀ ਨੂੰ ਆਵਾਜ਼ ਦੇਵਾਂਗੇ ਵੀ ਤੁਸੀਂ ਨਾਲ ਚੱਲੋ, ਠੀਕ ਹੈ। ਜੇ ਅਸੀਂ ਇਸ਼ੂ ਚੱਕਿਆ ਤੇ ਅਸੀਂ ਲੀਡ ਕਰ ਰਹੇ ਹਾਂ, ਪਰ ਅਸੀਂ ਬਾਕੀ ਨੂੰ ਤੁਸੀਂ ਵੀ ਅੱਗੇ ਲੀਡ ਕਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਇਹ ਜ਼ਮੀਨ ਵਾਪਸ ਹੋਣੀ ਚਾਹੀਦੀ ਹੈ।
ਮੈਨੂੰ ਲੱਗਦਾ ਕਿ ਜਦ ਅਸੀਂ ਸੰਘਰਸ਼ ਦੇ ਰਾਹ 'ਤੇ ਚੱਲਾਂਗੇ, ਇਸ ਜ਼ਮੀਨ ਨੂੰ ਵਾਪਸ ਲੈਣ ਦੀ ਗੱਲ ਕਰਾਂਗੇ, ਜੇ ਪੰਜਾਬ ਦੀ ਜਿਹੜੀ ਜ਼ਮੀਨ ਚੰਡੀਗੜ੍ਹ ਦੇ ਕਬਜ਼ੇ 'ਚ ਉਹਨੂੰ ਵਾਪਸ ਲੈਣ ਦੀ ਗੱਲ ਕਰਾਂਗੇ, ਤੇ ਸਰਕਾਰ ਵੀ ਜਾਗੇਗੀ, ਸਰਕਾਰ ਵੀ ਤੁਰੰਤ ਇਸ 'ਤੇ ਐਕਸ਼ਨ ਲਏਗੀ। ਜੇ ਨਾ ਲਿਆ ਤਾਂ ਲੀਗਲ ਰੈਮੇਡੀਜ਼ ਵੀ ਨਾਲ ਦੇ ਨਾਲ ਅਸੀਂ ਉਹਦੀ ਤਿਆਰੀ ਕਰੀ ਬੈਠੇ ਹਾਂ।
ਅੱਛਾ, ਤੁਹਾਡੀ ਪਾਰਟੀ ਤੇ ਕਿਉਂਕਿ ਅਕਾਲੀ ਦਲ ਇੱਕ ਪਾਸੇ ਹੁੰਦਾ ਸੀ, BJP ਦੇ ਪੰਜਾਬ ਨੂੰ ਲੈ ਕੇ ਹੋਰ ਸਟੈਂਡ ਰਹੇ ਨੇਗੇ। ਇੱਕ ਦੌਰ ਆ ਪੂਰਾ ਜਿਹਦੇ 'ਚ ਤੁਹਾਡੀ ਲਾਈਨ ਹੋ ਰਹੀ ਆ, ਉਹਨਾਂ ਦੀ ਲਾਈਨ ਹੋ ਰਹੀ ਆ। ਚੰਡੀਗੜ੍ਹ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਪਹਿਲਾ ਮਸਲਾ ਮੈਂ ਦੇਖ ਰਿਹਾ ਕਿ ਜਿਹਦੇ 'ਚ ਤੁਸੀਂ ਇਸ ਤਰ੍ਹਾਂ ਦਾ ਕਿ ਪੰਜਾਬ ਦਾ ਹੱਕ ਬਣਦਾ ਚੰਡੀਗੜ੍ਹ ਜਾਂ ਪੰਜਾਬ ਦੇ ਨਾਲ ਚੰਡੀਗੜ੍ਹ ਧੱਕਾ ਕਰ ਰਿਹਾ ਹੈਗਾ।
ਇਸ ਤਰ੍ਹਾਂ ਸੀਗਾ,
ਬਾਕੀ ਮੈਂ ਪੋਲੀਟੀਕਲੀ ਮੈਂ ਸਵਾਲ ਪੂਰਾ ਕਰ ਲਾਂ, ਕਿਉਂਕਿ ਬਾਈ ਇਲੈਕਸ਼ਨ ਦੇ ਰਿਜ਼ਲਟ ਆਏ ਨੇਗੇ, ਹਨਾ।
ਸੌਰੀ,
ਬਾਈ ਇਲੈਕਸ਼ਨ ਦੇ ਰਿਜ਼ਲਟ 'ਚ ਕਾਫੀ ਤੁਹਾਡੇ ਅਗੇਂਸਟ ਗਈਆਂ ਨੇ ਚੀਜ਼ਾਂ, ਜਿਹੜੀ ਤੁਹਾਡੀ ਇਮੈਜੀਨੇਸ਼ਨ ਸੀ। ਤੁਹਾਡੀ ਇੱਕ ਇਮੈਜੀਨੇਸ਼ਨ ਸੀ, ਲੋਕ ਸਭਾ ਵੇਲੇ ਤੁਸੀਂ ਬਹੁਤ ਵਧੀਆ ਪਰਫਾਰਮ ਕੀਤਾ, ਚਾਹੇ ਸੀਟ ਤੁਹਾਨੂੰ ਨਹੀਂ ਆਈ ਕੋਈ, ਵੋਟ ਸ਼ੇਅਰ ਤੁਹਾਡਾ ਬਹੁਤ ਵਧੀਆ ਸੀਗਾ, ਪਰ ਹੁਣ ਤੁਹਾਨੂੰ ਝਟਕਾ ਲੱਗਿਆ ਗਿਆ ਕਿ ਐਂ ਵੀ ਸਮਝੀਏ ਅਸੀਂ ਇਹਨੂੰ ਕਿ BJP ਕੁਝ ਬਦਲੇਗੀ, ਪੰਜਾਬ ਨੂੰ ਲੈ ਕੇ ਆਪਣੀ ਸਟ੍ਰੈਟਜੀ ਬਦਲਣ ਜਾ ਰਹੀ ਹੈ, ਰੀਥਿੰਕ ਕਰ ਰਹੀ ਹੈ ਕੁਝ?
ਇਸ ਤਰ੍ਹਾਂ ਕਿ BJP ਪਹਿਲੇ ਵੀ ਪੰਜਾਬ ਦੀ ਹੀ ਗੱਲ ਕਰਦੀ ਸੀ। ਜਦ ਜਦ ਚੰਡੀਗੜ੍ਹ ਦਾ ਮਸਲਾ ਆਇਆ, ਮੈਂ 2001 ਤੋਂ ਪੰਜਾਬ BJP 'ਚ ਐਕਟਿਵ ਹਾਂ, ਹਮੇਸ਼ਾ ਅਸੀਂ ਕਿਹਾ ਵੀ ਚੰਡੀਗੜ੍ਹ ਜਿਹੜਾ ਪੰਜਾਬ ਦਾ, ਅਸੀਂ ਕਦੀ ਉਸੇ ਰਿਹਾ ਨਹੀਂ।
ਪੰਜਾਬ ਨੂੰ ਮਿਲਣਾ ਚਾਹੀਦਾ। ਹਾਂ,
ਉਹ ਠੀਕ ਹੈ ਵੀ ਇਹ ਇਸ਼ੂ ਪਹਿਲੇ ਅਕਾਲੀ ਦਲ ਨੇ ਰੇਜ਼ ਕਰ ਲਏ ਸੀ ਜਾਂ ਹੋਰ ਪਾਰਟੀਆਂ, ਤੇ ਜਿਹਨੇ ਪਹਿਲੇ ਰੇਜ਼ ਕੀਤਾ ਹੁੰਦਾ ਉਹਨੂੰ ਐਡਵਾਂਟੇਜ ਮਿਲਦਾ ਹੈ ਔਰ ਖਾਮ ਖਾ ਦਾ ਸਾਡੇ ਗਲੇ ਪਾਉਂਦੇ ਸੀ ਤੁਸੀਂ ਐਂਟੀ ਪੰਜਾਬ ਆ। ਅਸੀਂ ਤਾਂ ਨਾਲ ਹਮੇਸ਼ਾ ਇੱਕ ਬਿਆਨ ਦੱਸੋ BJP ਪੰਜਾਬ ਦਾ ਜਿਹਨੇ ਕਿਹਾ ਚੰਡੀਗੜ੍ਹ ਨਹੀਂ ਹੋਣਾ ਚਾਹੀਦਾ ਜਾਂ 60-40 ਦੀ ਰੇਸ਼ੋ ਨਹੀਂ ਮੇਨਟੇਨ ਹੋਣੀ ਚਾਹੀਦੀ। ਸੋ ਇਹਨਾਂ ਗੱਲਾਂ 'ਤੇ ਤਾਂ ਅਸੀਂ ਖੜ੍ਹੇ ਹਾਂ। ਹੁਣ ਜਿੱਥੇ ਤੱਕ ਤਾਂ ਇਸ ਇਸ਼ੂ ਦੀ ਗੱਲ ਆ ਗਿਆ, ਜਿਹੜਾ ਸਾਡਾ ਹੁਣ ਦੇ 4 ਅਸੈਂਬਲੀ ਦੀ ਜਿਮਨੀ ਚੋਣਾਂ ਹੋਈਆਂ, ਜਿਹੜੀਆਂ ਸਾਨੂੰ ਲੋਕ ਸਭਾ ਦੇ ਅੰਦਰ ਵੋਟਾਂ ਪਈਆਂ, ਮੋਟਾ ਮੋਟਾ ਉਹਦੇ ਆਸ-ਪਾਸ ਹੀ ਹੈ, ਕਿਤੇ 1000 ਘੱਟ ਹੈ ਤੇ ਕਿਤੇ 1000 ਵੱਧ ਹੈ, ਅਸੀਂ ਮੋਟੇ ਮੋਟੇ ਉਸੇ ਹੀ ਖੜ੍ਹੇ ਹਾਂ। ਸਾਡਾ ਵੋਟ ਪਰਸੈਂਟੇਜ 'ਚ ਫਰਕ ਨਹੀਂ ਆਇਆ। ਹਾਂ, ਜਿਵੇਂ ਅਸੀਂ ਉਮੀਦ ਕਰਦੇ ਸੀਗੇ, ਜਿਹੋ ਜਿਹੇ
ਵੀ ਤੁਹਾਨੂੰ ਵਧਣਾ ਚਾਹੀਦਾ। ਤੁਸੀਂ ਸਾਰੇ ਤੁਸੀਂ ਤਾਂ ਜਿੱਤਣ ਦੇ ਕਲੇਮ ਮੈਂ ਦੇਖ ਰਿਹਾ ਸੀ ਇੱਕ ਦੋ ਥਾਵਾਂ ਤੋਂ, ਬਰਨਾਲਾ ਤੇ ਗਿੱਦੜਬਾਹਾ ਬਾਰੇ ਤੁਹਾਡਾ ਇਹ ਸੀ ਕਿ ਸ਼ਾਇਦ ਅਸੀਂ ਕੋਈ ਇੱਕ ਅੱਧੀ ਸੀਟ ਕੱਢ ਜਾਈਏ ਚੋਂ, ਤੁਹਾਡੇ ਬੰਦੇ ਕਹਿ ਰਹੇ ਸੀ।
ਜਿਹੜੇ ਸਾਡੇ ਸਟਾਲਵਰਟ ਲੀਡਰ ਨੇ, ਮਤਲਬ ਸਟਾਲਵਰਟ ਲੀਡਰਸ ਹੀ ਹੋ ਗਏ ਨਾ, ਮਨਪ੍ਰੀਤ ਜੀ ਬਹੁਤ ਵੱਡਾ ਨਾਮ ਨੇ, ਕੇਵਲ ਢਿੱਲੋਂ ਵੀ ਪਹਿਲੇ ਰਹਿ ਚੁੱਕੇ ਨੇ, ਵੱਡਾ ਨਾਮ ਨੇ, ਈਵਨ ਰਵੀ ਕਾਰਨ ਕਾਹਲੋਂ ਵੀ ਛੋਟਾ ਨਾਮ ਨਹੀਂ ਹੈ, ਠੰਡਲ ਸਾਹਿਬ ਵੀ ਪਹਿਲੇ। ਸੋ ਅਸੀਂ ਜਿਹੜੇ ਸਾਨੂੰ ਉਮੀਦ ਸੀਗੀ ਵੀ ਅਸੀਂ ਕਰਾਂਗੇ, ਕੋਈ ਗੱਲ ਨਹੀਂ, ਅਸੀਂ ਨਹੀਂ ਵੀ ਕੀਤਾ, ਪਰ ਅਸੀਂ ਇਹ ਨਹੀਂ ਕਹਿ ਸਕਦੇ ਅਸੀਂ ਲੋਕ ਸਭਾ ਦੇ ਪ੍ਰਦਰਸ਼ਨ ਤੋਂ ਥੱਲੇ ਚਲੇ ਗਏ, ਉਹਦੇ ਆਸ-ਪਾਸ ਹੀ ਖੜ੍ਹੇ ਹਾਂ, ਕੋਈ ਗੱਲ ਨਹੀਂ, ਅਸੀਂ ਅੱਗੇ ਵਧਾਂਗੇ। ਔਰ
ਮੈਂ ਕਹਿ ਰਿਹਾ ਜਾਖੜ ਸਾਹਿਬ ਨੇ ਇੱਕ ਲੈਟਰ ਲਿਖਿਆ, ਮੈਂ ਸਵਾਲ ਕਰਾਂ, ਜਾਖੜ ਸਾਹਿਬ ਨੇ ਇੱਕ ਲੈਟਰ ਲਿਖਿਆ, ਰੀਥਿੰਕ ਕਰਨ ਨੂੰ ਕਿਹਾ BJP ਨੂੰ ਕਿ ਪੰਜਾਬ ਬਾਰੇ ਰੀਥਿੰਕ ਕਰੀਏ ਆਪਾਂ।
ਚੰਡੀਗੜ੍ਹ ਦਾ ਮਸਲਾ ਜਿਹੜਾ ਹੈ,
ਮੈਂ ਉਹਦੇ ਚੋਂ ਲਾਈਟ ਚੋਂ ਵੀ ਪੁੱਛ ਰਿਹਾ ਗਾ ਉਸ ਕਨਵਰਸੇਸ਼ਨ ਦੀ ਚੋਂ ਕਿ ਪੰਜਾਬ ਬਾਰੇ BJP ਕੋਈ ਆਪਣੀ ਰਾਜਨੀਤੀ ਤੇ ਰਣਨੀਤੀ ਬਦਲਣ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਕਿ ਜਾਖੜ ਸਾਹਿਬ ਨੇ ਮੇਰੇ ਸਾਹਮਣੇ ਚਿੱਠੀ ਤਾਂ ਕੋਈ ਲਿਖੀ ਨਹੀਂ। ਜਾਖੜ ਸਾਹਿਬ ਦੀ ਜੋ ਮੇਰੀ ਗੱਲਬਾਤ ਹੋਈ, ਉਹਨਾਂ ਹਾਂ, ਉਹ ਸੈਂਟਰਲ ਲੀਡਰਸ਼ਿਪ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਕੁਝ ਮਸਲੇ ਨੇ ਜਿਹੜੇ ਪੰਜਾਬ ਦੇ ਸਾਨੂੰ ਰਿਜ਼ੋਲਵ ਕਰਨੇ ਹੈ, ਤਾਂ ਹੀ ਸਾਨੂੰ ਪੰਜਾਬ 'ਚ ਘੁੰਮ ਪਾਵਾਂਗੇ, ਤਾਂ ਹੀ ਸਾਨੂੰ ਹੋਊਗਾ।
ਜੋ ਮੁੱਦੇ ਰੱਖੇ ਉਹਨਾਂ ਨੇ ਸਾਰੇ ਲੈਟਰ।
ਉਸ 'ਚ 2-4 ਮਸਲੇ ਨੇ ਜਿਹੜੇ ਪਬਲਿਕ ਡੋਮੇਨ 'ਚ ਵੀ ਆਏ ਨੇ। ਹਾਂ, ਜਾਖੜ ਸਾਹਿਬ ਨੇ ਆਫੀਸ਼ੀਅਲੀ ਇਹ ਗੱਲ ਨਹੀਂ ਕਹੀ, ਇਹ ਅਖਬਾਰਾਂ 'ਚ ਕੋਟ ਹੋਈ ਹੈ, ਉਹਨਾਂ ਨਾਲ ਸੋਰਸਿਸ ਰਾਹੀਂ ਕੋਟ ਹੋਈ ਹੈ, ਠੀਕ ਹੈ। ਪਰ ਜੇ ਅਸੀਂ ਉਹਨਾਂ ਦੀ ਗੱਲ ਨੂੰ ਸੱਚ ਵੀ ਮੰਨ ਲਈਏ ਤੇ ਉਹ ਮੁੱਦੇ ਤਾਂ ਹੈ ਹੀ ਜਿਹੜੇ ਮੁੱਦੇ ਰਿਜ਼ੋਲਵ ਨਹੀਂ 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 ਨਹੀਂ
ਨਹੀਂ, ਜਾਖੜ ਸਾਹਿਬ ਤਾਂ ਮੀਟਿੰਗ 'ਚ ਨਹੀਂ ਆ ਰਹੇ, ਇਹ ਤਾਂ ਸੱਚ ਹੀ ਹੈ ਨਾ, ਆਪਾਂ ਨੂੰ ਪਤਾ ਹੀ ਆ ਹੁਣ।
ਇਸ ਗੱਲ ਤੋਂ ਤਾਂ ਤੁਹਾਨੂੰ ਘੱਟੋ ਘੱਟ ਮੁੱਕਰਨ ਦੀ ਲੋੜ ਨਹੀਂ, ਜਾਖੜ ਸਾਹਿਬ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਜਾਖੜ ਸਾਹਿਬ ਮੀਟਿੰਗ 'ਚ ਨਹੀਂ ਆ ਰਹੇ, ਪਰ ਜਾਖੜ ਸਾਹਿਬ ਡਿਸੀਜਨ 'ਚ ਇਨਵੋਲਵ ਨਹੀਂ, ਇਸ ਤਰ੍ਹਾਂ ਨਹੀਂ ਹੈ। ਹੁਣ ਜੇ ਟਿਕਟਾਂ ਮੈਂ
ਇਹ ਜਾਖੜ ਸਾਹਿਬ ਨੇ ਜਿਹੜੀਆਂ ਇੰਟਰਵਿਊਆਂ ਦਿੱਤੀਆਂ ਨੇ ਪਿੱਛੇ ਜੇ, ਤੁਹਾਡੇ ਯਾਦ ਹੋਊ, ਉਹਦੇ 'ਚ ਵੀ ਕਾਫੀ ਕੁਝ ਕਲੀਅਰ ਕੀਤਾ, ਟੀਵੀ ਇੰਟਰਵਿਊ ਹੋਏ ਨੇ ਉਹਨਾਂ ਦੇ।
ਜਾਖੜ ਜਿਹੜੀ ਚਾਰ ਟਿਕਟਾਂ ਮਿਲੀਆਂ ਨਾ, ਉਹ ਜਾਖੜ ਸਾਹਿਬ ਦੇ ਸਾਈਨ 'ਤੇ ਹੀ ਹੋਈਆਂ, ਠੀਕ ਹੈ ਨਾ? ਜੇ ਜਦ ਨਾਮ ਪਾਰਲੀਮੈਂਟਰੀ ਬੋਰਡ ਨੂੰ ਰਿਕਮੈਂਡ ਹੋਏ, ਜਾਖੜ ਸਾਹਿਬ ਦੇ ਸਾਈਨ 'ਤੇ ਹੀ ਲੈਟਰ ਗਈ ਸੀਗੀ। ਫਿਰ ਜਿਹੜੇ ਇਹਨਾਂ ਨੂੰ ਸਿੰਬਲ ਮਿਲਦੇ ਨੇ, ਉਹ ਜਾਖੜ ਸਾਹਿਬ ਦੇ ਸਾਈਨ 'ਤੇ ਮਿਲੇ। ਇਸ ਤਰ੍ਹਾਂ ਨਹੀਂ ਹੈ ਕਿ ਜਾਖੜ ਸਾਹਿਬ ਬਿਲਕੁਲ ਜਿਵੇਂ ਪਿਕਚਰ ਬਣੀ ਹੋਈ ਹੈ ਉਸ ਤਰ੍ਹਾਂ ਨਹੀਂ ਹੈ, ਠੀਕ ਹੈ। ਉਹਨਾਂ ਦਾ ਕੁਝ ਇਸ਼ੂਜ਼ ਨੇ, ਅਸੀਂ ਨਹੀਂ ਕਹਿੰਦੇ ਕਿ ਇਸ਼ੂਜ਼ ਗਲਤ ਨੇ, ਠੀਕ ਹੈ ਨਾ? ਸੋ ਮੈਨੂੰ ਲੱਗਦਾ ਨੈਸ਼ਨਲ ਹਾਈ ਕਮਾਂਡ ਉਹਨਾਂ ਦੇ ਨਾਲ ਇਨ ਟੱਚ ਹੈ। ਉਹ ਇਸ਼ੂਜ਼ ਜਿਹੜੇ ਹੈ ਜਾਂ ਜਿਹੜੀ ਗੱਲਬਾਤ ਹੈ, ਉਹ ਨੈਸ਼ਨਲ ਹਾਈ ਕਮਾਂਡ ਉਹਨਾਂ ਨਾਲ ਗੱਲਬਾਤ ਕਰਕੇ ਰਿਜ਼ੋਲਵ ਕਰ ਰਹੀ ਹੈ।
ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਲੈ ਕੇ ਕੋਈ ਦੋ ਚੀਜ਼ਾਂ ਹੁੰਦੀਆਂ, ਇੱਕ ਸਟ੍ਰੈਟਜੀ, ਇੱਕ ਟੈਕਟਿਸ।
ਸਾਡੀ ਪਾਰਟੀ 'ਚ ਬੜੀ ਖੂਬਸੂਰਤੀ ਹੈ ਕੈਡਰ ਸਾਡੀ ਇੱਕ ਸੈਕਿੰਡ, ਸਾਡੀ ਪਾਰਟੀ ਜਿਹੜੀ ਹੈ ਨਾ, ਕੈਡਰ ਬੇਸ ਪਾਰਟੀ ਹੈ। ਇੱਥੇ ਜਿਹੜਾ ਨਾ ਪ੍ਰਧਾਨ ਹੈ ਨਹੀਂ ਹੈ, ਕੈਂਡੀਡੇਟ ਚੰਗਾ ਹੈ ਮਾੜਾ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਵੀ ਕੈਡਰ ਕਿੱਥੇ ਖੜਾ ਹੈ। ਦੇਖੋ ਨਾ ਹੁਣ ਤੁਸੀਂ
ਮੈਂ ਸਵਾਲ ਕਰ ਲਾਂ ਤੁਹਾਨੂੰ, ਮੈਂ ਕਹਿ ਰਿਹਾ ਕਿ ਤੁਸੀਂ ਟੈਕਟਿਸ ਜਾਂ ਸਟ੍ਰੈਟਜੀ ਦੇ ਤੌਰ ਤੇ ਤੁਹਾਡੀ ਪਰਸਨਲ ਰਾਏ ਪੁੱਛ ਲੈਂਦਾ ਮੈਂ, ਤੁਹਾਨੂੰ ਬਦਲਣ ਦੀ ਲੋੜ ਆ ਜਾਂ ਨਹੀਂ?
ਮੈਂ ਕੈਡਰ
ਐਂ ਰਹੂ BJP ਜੋ ਪੰਜਾਬ ਬਾਰੇ ਜੋ ਤੁਹਾਡੀ
BJP ਦੀ ਸਟ੍ਰੈਟਜੀ ਕੋਈ ਗਲਤ ਨਹੀਂ ਹੈ, ਟੈਕਟਿਕਸ ਕੋਈ ਗਲਤ ਨਹੀਂ ਹੈ। ਹੁਣ ਦੇਖੋ, ਆਮ ਆਦਮੀ ਪਾਰਟੀ, ਕਾਂਗਰਸ, ਨਹੀਂ, ਸੁਣੋ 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 ਸੁਣੋ, ਆਮ ਆਦਮੀ ਪਾਰਟੀ, ਕਾਂਗਰਸ ਔਰ ਅਕਾਲੀ ਦਲ ਸਾਡੇ ਬਾਰੇ ਝੂਠ ਬੋਲਦੇ ਨੇ।
ਕਈ ਟੈਕਟਿਸ ਤੁਹਾਡੇ ਉਲਟ ਜਾ ਰਹੇ ਹੁੰਦੇ ਆ ਨਾ, ਤੁਸੀਂ ਰੀਥਿੰਕ ਕਰ ਲੈਂਦੇ ਹੋ।
ਹੁਣ ਜਿਵੇਂ ਪਿੱਛੇ ਮੈਂ ਚੈਲੰਜ ਕੀਤਾ ਅਕਾਲੀ ਦਲ ਨੂੰ ਵੀ ਤੁਸੀਂ ਇੱਕ ਐਵੀਡੈਂਸ ਲਿਆ ਦਿਓ ਜਿੱਥੇ ਅਸੀਂ ਪ੍ਰੂਵ ਕਰ ਦਵਾਂ ਕਿ ਅਸੀਂ ਐਸਜੀਪੀਸੀ ਦੀ ਪੋਲਿਟਿਕਸ 'ਚ ਇੰਟਰਫੇਅਰ ਕਰ ਰਹੇ ਹਾਂ ਜਾਂ ਅਕਾਲੀ ਦਲ ਨੂੰ ਤੋੜਨ 'ਚ ਸਾਡਾ ਕੋਈ ਹੱਥ ਹੈਗਾ। ਵੀ ਗਲਤੀਆਂ ਤੁਹਾਡੀ ਆਪ ਦੀਆਂ, ਸਾਡੇ ਸਿਰ ਤੁਸੀਂ ਮੱਲੀ ਜਾਣਾ।
ਉਹਨਾਂ ਨੂੰ ਤਾਂ ਲੱਗਦਾ ਜਥੇਦਾਰ ਵੀ ਵਰਡਿਕਟ ਦੇਊਗਾ, ਉਹ BJP ਦੇ ਕਹਿਣ ਤੇ ਦੇ ਰਿਹਾ। ਅਮਿਤ ਸ਼ਾਹ ਨਾਲ ਇਨ ਟੱਚ ਹੈ, ਇੱਥੋਂ ਤੱਕ ਗੱਲਾਂ ਆ ਗਈਆਂ। ਇਹ ਜਥੇਦਾਰ ਤੇ ਵਲਟੋਹਾ ਨੇ ਇਲਜ਼ਾਮ ਲਾਤੇ ਕਿ ਜੀ ਅਮਿਤ ਸ਼ਾਹ ਨਾਲ ਮੀਟਿੰਗਾਂ ਕਰੀਆਂ ਤੁਸੀਂ।
ਉਹ ਮੈਂ ਕਿਹਾ ਭਾਈ ਸਾਹਿਬ, ਜਿਹੜੀ ਅਕਾਲੀ ਦਲ ਹੈ ਨਾ,
ਜਥੇਦਾਰ ਨੇ ਕਿਹਾ ਕਿ ਇਹ 'ਚ ਕੀ ਮਾੜੀ ਗੱਲ ਆ, ਮੈਂ ਮੀਟਿੰਗ ਕੀਤੀ ਹੈ, ਮਿਲਿਆ ਗਿਆ, ਇਹ 'ਚ ਕੀ ਹੋ ਗਿਆ?
ਅਕਾਲੀ ਦਲ ਦੀ ਪ੍ਰੋਬਲਮ ਇਹ ਹੈ ਕਿ ਅਕਾਲੀ ਦਲ ਨੂੰ ਪੰਥਕ ਪਾਰਟੀ ਹੋਣ ਦੇ ਬਾਵਜੂਦ ਵੀ ਹੁਣ ਜਿਸ ਸਿੱਖ ਰਿਲੀਜਨ ਦੀ ਪੰਥਕ ਪਾਰਟੀ ਹੈ, ਉਹ ਸਿੱਖ ਰਿਲੀਜਨ ਦੇ ਜਿਹੜੇ ਲੋਕ ਨੇ ਉਹਨਾਂ ਦਾ ਉਸ ਤੋਂ ਵਿਸ਼ਵਾਸ ਉੱਠ ਗਿਆ, ਠੀਕ ਹੈ। ਹੁਣ ਕ੍ਰਾਈਸਿਸ ਉਹਨਾਂ ਦਾ ਆਪ ਦਾ ਹੈਗਾ ਇੰਟਰਨਲ, ਠੀਕ ਹੈ। ਉਸ ਤੋਂ ਬਚਣ ਵਾਸਤੇ ਤੁਸੀਂ BJP ਤੇ ਬੋਲੀ ਜਾਓ। ਹੁਣ ਤੁਸੀਂ ਨਾ, ਚਲੋ ਤੁਸੀਂ ਬੜੇ ਖੋਜੀ ਪੱਤਰਕਾਰ ਹੋ, ਤੁਸੀਂ ਮੈਨੂੰ ਇੱਕ ਐਵੀਡੈਂਸ ਦੱਸੋ ਵੀ ਜੇ ਕਿਆ BJP ਨੇ ਕੋਈ ਐਸਜੀਪੀਸੀ ਇਲੈਕਸ਼ਨ ਇੰਟਰਫੇਅਰ ਕੀਤਾ, BJP ਨੇ ਕੋਈ ਅਕਾਲੀ ਦਲ ਤੋੜਨ 'ਚ ਕੋਈ ਕੰਮ ਕੀਤਾ, ਜਾਂ ਅਕਾਲੀ ਦਲ BJP ਜਥੇਦਾਰ ਸਾਹਿਬ ਨਾਲ ਕਿਸੇ ਇਨ ਟੱਚ ਹੈ? ਠੀਕ, ਗੱਲਬਾਤ ਕੋਈ ਮਿਲਦਾ, ਗੱਲਬਾਤ ਹੁੰਦੀ ਹੋਏਗੀ। ਹੁਣ ਫੋਰ ਐਗਜ਼ਾਮਪਲ ਸਮਾਜ ਤੇ ਮੋਹਰੀ ਲੋਕਾਂ ਨਾਲ ਗੱਲਬਾਤ ਹੋਏਗੀ। ਹੁਣ ਭਗਵੰਤ ਮਾਨ ਹੈ, ਕਿਆ ਮੁੱਖ ਜਥੇਦਾਰ ਸਾਹਿਬ ਨਾਲ ਗੱਲ ਨਹੀਂ ਕਰੇਗਾ? ਕਿਆ ਜਥੇਦਾਰ ਦਮਦਮਾ ਸਾਹਿਬ ਨਾਲ ਗੱਲ ਨਹੀਂ ਕਰੇਗਾ?
ਮੈਂ ਤਾਂ ਅਕਾਲੀ ਦਲ ਦੇ ਇਲਜ਼ਾਮਾਂ ਦੀ ਗੱਲ ਹੀ ਕਰ ਸਕਦਾ।
ਨਹੀਂ ਨਹੀਂ, ਮਤਲਬ
ਪਿਛਲੀ ਇਲੈਕਸ਼ਨ 'ਚ ਸੁਖਬੀਰ ਬਾਦਲ ਨੇ ਕਿਹਾ ਲਾਲਪੁਰਾ ਹੋਰੀ ਜਗੀਰ ਕੌਰ ਦੇ ਇਨ ਟੱਚ ਹੋ ਕੇ ਐਸਜੀਪੀਸੀ ਸਾਨੂੰ ਡੀਰੇਲ ਜਗੀਰ ਕੌਰ ਨੂੰ ਬਣਾਉਣਾ ਚਾਹੁੰਦੇ ਆ। ਇਹ ਗੱਲ ਅਕਾਲੀ ਦਲ ਨੇ ਕਹੀ।
ਹੁਣ ਲਾਲਪੁਰਾ ਜੀ ਦਾ ਜਿਹੜਾ ਜਗੀਰ ਕੌਰ ਜੀ ਨਾਲ ਰਿਸ਼ਤਾ ਹੈਗਾ, ਤਦ ਦਾ ਹੈ ਜਦ ਪੁਲਿਸ ਅਫਸਰ ਦੇ ਨਾਂ ਤੇ ਉਸ ਇਲਾਕੇ ਡਿਊਟੀ ਕਰਦੇ ਸੀ, ਹਨਾ? ਉਹ ਇਲਾਕਾ ਸੀ ਉਹਨਾਂ ਕੋਲ। ਰਿਸ਼ਤੇ ਤਾਂ ਪੁਰਾਣੇ ਵੀ ਹੁੰਦੇ ਨੇ ਨਾ। ਹੁਣ ਮੈਂ ਕੱਲ੍ਹ ਨੂੰ ਯਾਦਵਿੰਦਰ ਜੀ ਪ੍ਰੈਸ ਕਲੱਬ ਦੇ ਇਲੈਕਸ਼ਨ 'ਚ ਖੜ੍ਹੇ ਹਾਂ, ਮੈਂ ਯਾਦਵਿੰਦਰ ਜੀ ਦੀ ਸਪੋਰਟ ਕਰਦਾ ਕਿ ਮੇਰਾ ਆਲਮੋਸਟ ਉਮਰ ਬੀਤ ਗਈ ਸਾਰੇ ਮੀਡੀਆ ਚੰਡੀਗੜ੍ਹ ਗੱਪਸ਼ਪ ਮਾਰਦੇ, ਹੈ ਨਾ? ਤੇ ਮਤਲਬ BJP support ਕਰ ਰਹੀ ਯਾਦਵਿੰਦਰ ਜੀ ਨੂੰ। ਉਹ ਨਾ ਇਸ ਇੱਕ ਸਾ ਕਨਫਿਊਜ਼ ਕਰਦੇ ਨੇ ਚੀਜ਼ਾਂ ਨੂੰ, ਠੀਕ ਹੈ। ਬੀਬੀ ਜਗੀਰ ਕੌਰ ਟੱਚ ਹੋਣਗੇ, ਉਹਨਾਂ ਦਾ ਇੰਡੀਵਿਜੂਅਲ ਰਿਲੇਸ਼ਨਸ਼ਿਪ ਹੈ, ਹੈਲਪ ਕਰ ਰਹੇ, ਕਿਹੜੀ ਮਾੜੀ ਗੱਲ ਹੈ? ਹਰ ਹੁਣ ਜਿਹੜਾ ਲਾਲਪੁਰਾ ਜੀ ਵੀ ਤਾਂ ਸਿੱਖ ਇਸ਼ੂਜ਼ ਦੇ ਉੱਪਰ ਬੋਲਦੇ ਨੇ ਔਰ ਕਨਸਟੈਂਟ ਆਪਣੀ ਵੌਇਸ ਰੱਖਦੇ ਨੇ।
ਹਾਂ, ਪੂਰਨ ਸਿੱਖ ਨੇ ਉਹ ਵੀ।
ਹੈ ਨਾ, ਹਾਂ, ਆਪਣੀ ਉਹ ਰੱਖਦੇ ਨੇ ਉਹਨਾਂ ਦੀ।
ਮਤਲਬ ਸ਼ਾਇਦ ਅੰਮ੍ਰਿਤ ਵੀ ਛਕਿਆ ਹੋਇਆ ਉਹਨਾਂ ਨੇ।
ਅੰਮ੍ਰਿਤ ਵੀ ਛਕਿਆ ਹੈ, ਸਾਰਾ ਮਤਲਬ ਸਿੱਖ ਪੂਰਨ ਨੇ। ਹੋਰ ਤਾਂ ਹੋਰ ਚੀਫ ਖਾਲਸਾ ਦੀਵਾਨ ਚ ਵੀ ਰਹੇ, ਮਤਲਬ ਉਹਨਾਂ ਦਾ ਇੱਕ ਆਪਣੀ, ਔਰ ਕਿਤਾਬਾਂ ਵੀ ਲਿਖਦੇ ਨੇ, ਸਿੱਖ ਧਰਮ ਦੇ ਉੱਪਰ ਕਿਤਾਬਾਂ ਵੀ ਲਿਖਦੇ ਨੇ। ਸੋ ਉਹਨਾਂ ਦਾ ਇੱਕ ਆਪਣੀ ਦੁਨੀਆ ਹੈ, ਠੀਕ ਹੈ। ਉਸ ਨੇ ਬੀਬੀ ਜਗੀਰ ਕੌਰ ਟੱਚ ਨੇ। ਹੁਣ ਉਹਦਾ ਪਰਸਨਲ ਇਸ਼ੂ ਹੈ ਨਾ, ਉਹਨੂੰ ਪਾਰਟੀ ਨਾਲ ਜੋੜਨਾ ਗਲਤ ਹੈ।
ਹੂੰ ਹੂੰ ਹੂੰ। ਪਰ ਮੈਂ ਤੁਹਾਡੇ ਤੋਂ ਜਨਰਲੀ ਪੁੱਛ ਰਿਹਾ, ਤੁਹਾਨੂੰ ਬਹੁਤ ਲੰਬੇ ਸਮੇਂ ਦੇ ਤੁਸੀਂ BJP 'ਚ ਕੰਮ ਕਰਦੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡੀ ਅਪਰੋਚ ਆ ਜਿਹੜੀ ਪੰਜਾਬ ਨੂੰ ਲੈ ਕੇ ਜਾਂ ਓਵਰਆਲ ਇੱਕ ਅਪਰੋਚ ਆ, ਜਾਂ ਫਿਰ ਮੈਂ ਪੁੱਛਦਾ ਕਿ ਲੋਕਾਂ 'ਚ ਗਲਤੀ ਹੈ ਜਾਂ ਤੁਹਾਡੇ 'ਚ ਗਲਤੀ ਹੈ?
ਦੇਖੋ,
ਜੇ ਤੁਸੀਂ ਹਿੱਟ ਨਹੀਂ ਹੋ ਰਹੇ ਪੰਜਾਬ 'ਚ, ਜੇ ਤੁਹਾਨੂੰ ਰਿਸਪੌਂਸ ਨਹੀਂ ਮਿਲ ਰਿਹਾ, ਜਾਂ ਤਾਂ ਲੋਕਾਂ 'ਚ ਗੜਬੜ ਹੋਊ ਜਾਂ ਤੁਹਾਡੇ 'ਚ ਹੋਊ, ਦੋ ਹੀ ਗੱਲਾਂ ਹੋ ਸਕਦੀਆਂ ਨਾ।
ਇਹ ਬਿਲਕੁਲ ਬਿਲਕੁਲ, ਤੁਸੀਂ ਬਹੁਤ ਸਹੀ ਗੱਲ ਕਹਿ ਰਹੇ ਹੋ। ਸਾਡੀ ਜਿਹੜੀ ਪੰਜਾਬ ਵਾਸਤੇ ਕੰਮ ਕੀਤਾ ਔਰ ਜਿਹੜਾ ਅਸੀਂ ਖਾਸ ਕਰਕੇ ਪੰਜਾਬ 'ਚ ਬਹੁਤਾਤ ਜਿਹੜੀ ਹੈ ਸਿੱਖ ਧਰਮ ਦੀ ਹੈ, ਜਿਹੜਾ ਸਿੱਖ ਧਰਮ ਵਾਸਤੇ ਕੰਮ ਕੀਤਾ, ਉਹ ਗੱਲਾਂ ਅਸੀਂ ਜਿਹੜਾ ਹੈਗਾ ਥੱਲੇ ਤੱਕ ਸ਼ਾਇਦ ਨਹੀਂ ਪਹੁੰਚਾ ਪਾਏ। ਜੇ ਪਹੁੰਚੀਆਂ ਵੀ ਹੈ ਤੇ ਅਸੀਂ ਉਹਨਾਂ ਗੱਲਾਂ ਦੇ ਉੱਪਰ ਪਹਿਰਾ ਨਹੀਂ ਦੇ ਪਾਏ। ਹੁੰਦਾ ਕੀ ਹੈ ਕਿ ਸਪੋਜ਼ ਕਰਤਾਰਪੁਰ ਲਾਂਘਾ ਖੁੱਲ੍ਹ ਗਿਆ, ਹੋਰ ਚੀਜ਼ਾਂ ਖੁੱਲ੍ਹ ਗਈਆਂ, ਉਹ ਕੋਈ ਗੱਲ ਕਰ ਹੀ ਨਹੀਂ ਰਿਹਾ, ਹੈ ਨਾ। ਇਹ ਸ਼ਾਇਦ ਪਹਿਲੀ ਵਾਰ ਹੋਇਆ ਕਿ ਦੇਸ਼ ਦੇ ਹਰ ਗਵਰਨਰ ਹਾਊਸ ਦੇ ਅੰਦਰ ਗੁਰੂ ਮਹਾਰਾਜ ਦਾ ਉੱਥੇ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਹ ਪਹਿਲੀ ਵਾਰ ਹੋਇਆ ਕਿ ਵਰਲਡ ਦੀ ਸਾਰੀ ਐਮਬੈਸੀਜ਼ ਜਿਹੜੀਆਂ ਬੀਜੇਪੀ ਨਹੀਂ ਆ, BJP ਕਹੇਗਾ, ਸੌਰੀ, ਇੰਡੀਆ ਦੀ, ਉੱਥੇ ਉਹਨਾਂ ਨੇ ਮਨਾਇਆ, ਠੀਕ ਹੈ ਨਾ, ਲਾਲ ਕਿਲੇ 'ਤੇ ਮਨਾਇਆ। ਤੁਸੀਂ ਦੇਖੋ ਨਾ, ਸਿੱਖ ਧਰਮ ਵਾਸਤੇ ਤਾਂ ਜਿਹੜਾ ਹੈਗਾ ਮੋਦੀ ਜੀ ਹਮੇਸ਼ਾ ਨਤਮਸਤਕ ਰਹਿੰਦੇ ਨੇ, ਠੀਕ ਹੈ ਨਾ। ਸੋ ਸ਼ਾਇਦ ਅਸੀਂ ਉਹ ਗੱਲ ਨਹੀਂ ਪਹੁੰਚਾ ਪਾਏ, ਠੀਕ ਹੈ ਨਾ, ਜਾਂ ਕਹਿ ਨਹੀਂ ਪਾਏ, ਜਾਂ ਵਿਰੋਧੀ ਸਾਡੇ ਉਹ ਕਰ ਦਿੰਦੇ। ਹੁਣ ਇਸ 'ਚ ਬਹੁਤ ਵੱਡਾ ਜਿਹੜਾ ਰੇੜਕਾ ਹੈ ਉਹ ਅਕਾਲੀ ਦਲ ਹੈ, ਜਿਹੜਾ ਦੁਸ਼ਪ੍ਰਚਾਰ ਕਰਦਾ ਹੈ, ਔਰ ਅਕਾਲੀ ਦਲ ਨਾਲ ਜੁੜ ਕੇ ਆ ਜਾਂਦੀ SGPC, ਕਿਉਂਕਿ ਉਸ 'ਚ SGPC ਹੁਣ ਤੱਕ ਦੇ ਜਿਹੜੇ ਇਲੈਕਸ਼ਨ ਜਿਹੜੇ ਹੋਏ ਸੀ ਲਾਸਟ ਉੱਤੇ ਤਾਂ ShiromaniAkaliDal ਦੇ ਬਾਦਲ ਦੀ ਟਿਕਟ ਜਿੱਤੇ ਹੋਏ ਲੋਕ ਹੈ ਨਾ, ਉਹ ਉਹਨਾਂ ਦੀ ਗੱਲਾਂ 'ਤੇ ਪਹਿਰਾ ਦਿੰਦੇ ਨੇ, ਝੂਠ ਪ੍ਰਚਾਰ ਕਰਦੇ ਨੇ, ਦੁਸ਼ਪ੍ਰਚਾਰ ਕਰਦੇ ਨੇ। ਤਾਂ ਹੀ ਤਾਂ ਅਸੀਂ ਬਾਰ-ਬਾਰ ਕਹਿੰਦੇ ਹਾਂ ਸਾਨੂੰ ਐਵੀਡੈਂਸ ਦੇ ਦਿਓ। ਸੋ ਹੈ ਕਿਤੇ ਨਾ ਕਿਤੇ, ਪਰ ਅਸੀਂ ਡਟੇ ਹਾਂ ਕਿਉਂਕਿ ਸੱਚ ਦੇ ਨਾਲ ਅਸੀਂ ਕੋਈ ਕੰਮ ਗਲਤ ਨਹੀਂ ਕੀਤਾ। ਅਸੀਂ ਕਦੀ ਪੰਜਾਬ ਦੇ ਖਿਲਾਫ ਨਹੀਂ ਗਏ, ਕਦੀ ਅਸੀਂ ਸਿੱਖ ਧਰਮ ਦੇ ਖਿਲਾਫ ਨਹੀਂ ਗਏ, ਅਸੀਂ ਕਦੀ ਕੁਝ ਗਲਤ ਨਹੀਂ ਕੀਤਾ। ਪੰਜਾਬ 'ਚ ਕਦੀ ਭਾਈਚਾਰਕ ਸਾਂਝ ਖਰਾਬ ਹੋਣ ਦੇ ਉੱਪਰ ਅਸੀਂ ਕਦੀ ਨਹੀਂ ਆਂਚ ਆਉਣ ਦਿੱਤੀ। ਉਲਟਾ ਸਾਡੇ ਕਰਕੇ ਹੀ ਜਿਹੜੀ ਹੈ ਪੰਜਾਬ ਦੀ ਭਾਈਚਾਰਕ ਸਾਂਝ ਬਚੀ ਰਹੀ। ਸਾਡੇ ਕਈ ਲੀਡਰ ਸ਼ਹੀਦ ਹੋ ਗਏ। ਮੋਗਾ ਦੇ ਅੰਦਰ ਸਾਡੀ RSS ਦੀ ਸ਼ਾਖਾ ਦੇ ਉੱਪਰ ਅਟੈਕ, ਕਿੰਨੇ ਸਾਰੇ ਸਵੈਮ ਸੇਵਕ ਸਾਡੇ ਸ਼ਹੀਦ ਕਰਤੇ। ਇੱਕ ਅਸੀਂ ਸੀਗੇ ਜਿਹੜਾ ਹਮੇਸ਼ਾ ਖੜ੍ਹੇ ਰਹਿੰਦੇ ਸੀਗੇ, ਸਾਂਝ ਦੇ ਉੱਪਰ ਪਹਿਰਾ ਦਿੰਦੇ ਸੀ। ਅੱਜ ਵੀ ਦਿੰਦੇ ਆ, ਕੱਲ੍ਹ ਵੀ ਦੇਵਾਂਗੇ, ਅੱਗੇ ਵੀ ਦਿੰਦੇ ਰਵਾਂਗੇ। ਸਾਨੂੰ ਪੰਜਾਬ 'ਚ ਲੋਕ ਵੋਟ ਕਰਨ ਨਾ ਕਰਨ, ਪਰ ਭਾਈਚਾਰਕ ਸਾਂਝ, ਸਿੱਖ ਧਰਮ ਵਾਸਤੇ ਅਸੀਂ ਹਮੇਸ਼ਾ ਖੜ੍ਹੇ ਹਾਂ, ਖੜ੍ਹੇ ਰਵਾਂਗੇ।
ਧੰਨਵਾਦ ਵਿਨੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸਨ ਵਿਨੀਤ ਜੋਸ਼ੀ ਜਿਨ੍ਹਾਂ ਨਾਲ ਗੱਲਬਾਤ ਹੋਈ। ਚੰਡੀਗੜ੍ਹ ਦਾ ਬੜਾ ਇੰਪੋਰਟੈਂਟ ਮਸਲਾ, ਚੰਡੀਗੜ੍ਹ ਪੰਜਾਬ ਦੀ ਜ਼ਮੀਨ ਦੱਬੀ ਬੈਠਾ, ਜੇ ਸਾਦੇ ਸ਼ਬਦਾਂ 'ਚ ਕਹਿਣਾ ਹੋਵੇ 2300 ਏਕੜ ਦੇ ਨੇੜੇ ਜ਼ਮੀਨ ਆ। ਪੰਜਾਬ ਦੀ ਬਿਊਰੋਕ੍ਰੇਸੀ ਕੋਲੇ, ਚੰਡੀਗੜ੍ਹ ਦੀ ਬਿਊਰੋਕ੍ਰੇਸੀ ਕੋਲੇ ਫਾਈਲਾਂ ਪਹੁੰਚ ਚੁੱਕੀਆਂ ਨੇ ਕਿ ਪੂਰੇ ਪ੍ਰੂਫ ਕੀ ਨੇ, ਸਬੂਤ ਕੀ ਨੇ। ਤਾਂ ਜ਼ਰੂਰ ਪੰਜਾਬ ਦੀ ਜ਼ਮੀਨ ਚੰਡੀਗੜ੍ਹ ਨੂੰ ਵਾਪਸ ਦੇਣੀ ਚਾਹੀਦੀ ਹੈ, ਕਿਉਂਕਿ ਜਿਸ ਲੈਂਡ ਦੇ ਉੱਤੇ ਉਹਦਾ ਹੱਕ ਬਣਦਾ, ਔਰ ਨਾਲ ਦੀ ਨਾਲ ਜਿਹੜੇ ਚੰਡੀਗੜ੍ਹ ਦੇ ਬਾਕੀ ਇਸ਼ੂ ਵੀ ਨੇ ਪੰਜਾਬ ਦੇ ਨਾਲ ਚੱਲਦੇ ਰਹਿੰਦੇ ਆ, ਉਹ ਵੀ ਸੌਰਟ ਆਊਟ ਹੋਣੇ ਚਾਹੀਦੇ ਆ। ਤਾਂ ਹੀ ਇਹ ਗੱਲ ਦੇਸ਼ ਹਿੱਤ 'ਚ ਆ, ਤਾਂ ਹੀ ਇਹ ਗੱਲ ਪੰਜਾਬ ਤੇ ਚੰਡੀਗੜ੍ਹ ਦੇ ਹਿੱਤ 'ਚ ਆ।